ਕਰ ਲਈ ਚਾਹ?
ਲੈ ਮੰਮੀ ਚਾਹ।
ਪਾਣੀ ਵੱਧ ਹੀ ਪਾ ਲੈਂਦੀ, ਸੰਦੀਪ ਦਾ ਵੀ ਟਾਈਮ ਹੈਗਾ, ਉਹ ਵੀ ਆ ਕੇ ਪੀ ਲੈਂਦਾ।
ਵੱਧ ਹੀ ਕਰੀਏ ਮੈਂ ਚਾਹ, ਬਾਈ ਖਾਤਰ ਵੀ ਕਰੀਏ।
ਹੋਰ ਆ ਭੋਲੇ ਵਰਗੇ ਸਾਰਿਆਂ ਦੀ ਕਰ ਦਿੰਦੀ ਚਾਹ। ਕੁੜੇ ਕੀ ਕਰ ਦਿੰਦੀ ਆ ਤੂੰ ਚਾਹ ਨੂੰ?
ਕੀ ਹੋ ਗਿਆ?
ਇਹਦਾ ਤਾਂ ਮੈਨੂੰ ਤਾਂ ਨਾ ਹੀ ਤੱਤੇ ਪਾਣੀ ਜਾਂ ਹੁੰਦਾ ਜਾਂ ਨਾ ਇਹ ਚ ਗੁੜ ਦੀ ਦਾ ਨਾ ਕੋਈ ਇਹ ਚ ਪੱਤੀ। ਕੀ ਕਰਕੇ ਬਹਿ ਜਾਂਦੀ ਆ?
ਨਹੀਂ, ਚਾਹ ਤਾਂ ਵਧੀਆ ਬਣਾਈ ਹੈ ਮੰਮੀ, ਚਾਹ ਤਾਂ
ਫਿਰ ਮੇਰਾ ਤਾਂ ਨਹੀਂ ਜੀ ਕਰਦਾ ਚਾਹ ਪੀਣ ਨੂੰ, ਤੱਤਾ ਪਾਣੀ ਜਾਗਾ।
ਵਧੀਆ ਤਾਂ ਬਣਾਈ। ਨਹੀਂ, ਵਧੀਆ ਬਣਾਈ ਹੈ ਚਾਹ ਤਾਂ ਮੈਂ।
ਮੈਂ ਤਾਂ ਪੀ ਲੈਣੀ ਆ, ਚੱਲ ਭਈ ਜਿਹੋ ਜਿਹਾ ਕਰਦੀ ਆ, ਹੋਰ ਕੀ ਹੈ ਫਿਰ ਹੁਣ। ਪਰ ਚਾਹ ਹੈ ਨਹੀਂ ਪੀਣ ਵਾਲੀ। ਕਿਹੜੀ ਹੈ? ਹੈ ਨਹੀਂ ਚੱਜ ਦੀ। ਮੈਂ ਹੀ ਕਰੂੰਗੀ ਬਿੰਦ ਝੱਟ ਨੂੰ। ਫਾਹਾ ਜਿਹਾ ਵੱਢ ਕੇ ਧਰ ਦਿੰਦੀਆਂ ਨੇ ਕਿਤੇ, ਜਾਂ ਮਿੱਠੀ ਕਰ ਦੂ ਜਾਂ ਜਮੀ ਨਹੀਂ ਪਾਉਂਦੀ, ਪਤਾ ਨਹੀਂ ਕੀ ਭੁੱਲ ਜਾਂਦੀ ਹੈ। ਅੱਗੇ ਆਏ ਸਾਰਾ ਦਿਨ ਪਤਾ ਨਹੀਂ ਮੋਬਾਈਲਾਂ ਚੱਕੀ ਰੱਖਦੇ, ਉਹਨਾਂ 'ਚ ਧਿਆਨ ਹੁੰਦਾ, ਚਾਹ ਪਾਣੀ 'ਚ ਧਿਆਨ ਹੀ ਨਹੀਂ ਹੁੰਦਾ। ਕਾਂਵਲ, ਭਾਂਡੇ ਮਾਂਜ ਲਾ ਨਾ, ਕੀ ਕਰਦੀ ਸੀਗੀ?
ਹਾਂ ਮੰਮੀ। ਮਾਂਜਦੀ ਆਂ ਭਾਂਡੇ, ਮਾਂਜਦੀ।
ਭਾਂਡੇ ਚੱਕ ਦੁਪਹਿਰਾ ਲਿਆ ਜਾਵਾਂ, ਦੇਖ ਤੂੰ ਕਿੱਡੇ ਕਿੱਡੇ ਧੁੱਪਾਂ ਚੜਾ ਲੈਣ। ਤੂੰ ਸੁਨੇਹਾ ਕਰ ਲਿਆ ਕਰਮ ਕਰਮ ਮਾੜਾ ਮੋਟਾ ਕੋਈ ਟਾਈਮ ਨਾ, ਸਾਰਾ ਦਿਨ ਤੇਰੇ ਭਾਂਡੇ ਹੀ ਪਏ ਰਹਿੰਦੇ ਫਰਸ਼ ਤੇ।
ਸਾਰਾ ਦਿਨ ਤਾਂ ਮੰਮੀ ਚਾਹ ਧਰਾਈ ਜਾਂਦੀ ਹੈਗੀ, ਫਿਰ ਆਖੂਗੀ ਭਾਂਡੇ ਨਹੀਂ ਮੁੱਕਦੇ ਹੈਗੇ ਗੇ। ਭਾਂਡੇ ਕਿੱਥੋਂ ਮੁੱਕਣ ਜਦੋਂ ਸਾਰਾ ਦਿਨ ਹੀ ਚਾਹ ਹੋਈ ਜਾਂਦੀ ਹੈਗੀ।
ਉਹ ਭੋਲਾ ਤਾਂ ਵੀ ਟਾਈਮ ਨਾਲ ਤੁਸੀਂ ਆਦਾ ਭਈ ਨੀਰੇ ਚਾਰੇ ਦਾ ਕਰ ਦਿਆ ਕਰੋ, ਫੇਰ ਭਾਂਦੀ ਵਗ ਜਾ। ਭੋਲੇ, ਤੈਨੂੰ ਐ ਨਹੀਂ ਪਤਾ ਵੀ ਨੀਰੇ ਚਾਰੇ ਦਾ ਕੰਮ ਸਾਰੇ ਹੀ ਪਿਆ, ਤੂੰ ਤਾਂ ਤਾਂ ਸਾਂ ਕੋਈ ਬਹਿ ਜਾਣਾ ਜਾ ਕੇ।
ਉਹ ਨੀਰਾ ਕਰਨ ਵਾਲਾ ਪਿਆ ਟੋਕਾ ਵੀ।
ਤੇ ਹੋਰ ਹੁਣ ਟੋਕਾ ਵੀ ਕਰ ਭਈ ਮਾੜਾ ਮੋਟਾ, ਮੈਂ ਸਾਨੂੰ ਵੀ ਖੋਲ ਬੰਨ ਕਰ, ਨਵਾ ਦਿਆ ਕਰੋ ਕੋਈ ਦੂਜੇ ਤੀਜੇ ਦਿਨ ਤੁਸੀਂ ਉਹਨਾਂ ਨੂੰ। ਤੁਸੀਂ ਜਮੀ ਸੰਗ ਸੰਗ ਲਾ ਲਈ ਦੋਨੇ ਜੀਆਂ ਨੇ। ਮੈਨੂੰ ਕਿਤੇ ਸ- ਕਰਨਾ ਪਊਗਾ, ਮੈਨੂੰ ਤਾਂ ਅਸੀਂ ਟੱਪ ਜਾਂਦੇ ਦੋ ਸਾਲ ਛੋਟੇ ਦੇ। ਕਹਿ ਕੇ ਆਉਣੀ ਆ ਮੈਂ ਗੀਤਾ ਨੂੰ, ਕਹਿ ਕੇ ਆਉਣੀ ਹੈਗੀ ਵੀ ਸਾਡੇ ਛੋਟੇ ਨੂੰ ਸਾਫ਼ ਕਰਾ।
ਕਹਿੰਦਾ ਲਾਈਟ ਹੀ ਹੈ ਨਹੀਂ।
ਫੋਨ ਹੀ ਕਰਾਉਣੀ ਆ ਜੀ ਗੀਤਾ ਨੂੰ, ਕਰਦੇ ਆ ਫੋਨ।
ਬਾਅਦ ਚ ਕਰ ਦਾਂਗੇ ਟੋਕਾ ਦਾ। ਲਾਈਟ ਹੈ ਨਹੀਂ, ਲਾਈਟ ਨਹੀਂ ਆਈ।
ਫਿਰ ਕਰਨੀ ਬਈ ਟੋਕਾ ਟਾਈਮ ਨਾ ਕਰਕੇ ਨਾ ਪਾ ਨੀਰਾ ਮੈਂ ਸਾਨੂੰ। ਹੁਣ ਲਾਈਟ ਕਰਨੀ ਦੇਖੀ ਜਾ, ਜੇ ਪਹਿਲਾਂ ਕਰ ਜਾਂਦਾ ਟੋਕਾ ਪਹਿਲਾਂ ਤਾਂ ਤੂੰ ਤਾਸਾ ਤਾਂ ਸਾਗ ਨਹੀਂ ਉੱਡ ਜਾਣਾ ਜਾ ਕੇ।
ਉਹ ਕਮਲਾ ਪਾਣੀ ਫੜਾ ਕੇ ਜਾ ਓਏ।
ਤੂੰ ਤਾਂ ਭਾਈ ਨਾ ਜਾ ਕੇ ਤਾਂ ਸਾਂ ਕੋਲੇ ਜਾ ਕੇ ਬਹਿ ਜਾਣਾ। ਨੀਰੇ ਚਾਰੇ ਦਾ ਭੋਰਾ ਐ ਹੋਵੇ ਮਾੜੀ ਮੋਟੀ ਸੋਚ ਬੰਦੇ ਨੂੰ ਵੀ ਨੀਰਾ ਚਾਰਾ ਪਾਉਣਾ ਹੈ, ਫੇਰ ਤਾਂ ਟਾਈਮ ਨਾ ਹੋ ਜੇ, ਐਨੇ ਲਾਈਟ ਆ ਜੂਗੀ ਫਿਰ।
ਕਮਲ ਪਾਣੀ ਲਿਆ ਕੇ ਦੇ ਓਏ।
ਹੋਰ ਪਾਣੀ ਪੀ ਕੇ ਤੇ ਜੇ ਲਾਈਟ ਆ ਗਈ ਨਾ ਕਰਕੇ ਟੋਕਾ ਪਾ ਲੈ।
ਆ ਲਓ ਪਾਣੀ।
ਦੇਖ ਲੈ ਭੋਲੇ, ਫੇਰ ਕਿ ਮਾਂ ਲੜਦੀ ਐ, ਆਈ ਆਏ ਕੇ ਨੂੰ ਫੜਾਉਂਦੀ ਐ ਗਲਾਸ, ਲੈ ਆ ਕੇ ਗਲਾਸ ਫੜਾਤਾ। ਤੇ ਫਿਰ ਟਰੇ ਲੈ ਲਿਆਂਦੀਆਂ ਪਈ ਕਾਹਦੇ ਖਾਤਰ ਲਿਆਂਦੀਆਂ ਜਦੋਂ ਪਾਣੀ ਨੀ ਧਰ ਕੇ ਕਿਸੇ ਨੂੰ ਟਰੇ ਚ ਦੇਣਾ।
ਮੈਂ ਸਾਰਾ ਦਿਨ ਕਿਉਂ ਲੜੀ ਜਾਂਦੀ ਹੈਗੀ?
ਆ ਤੇਰੇ ਸਾਹਮਣੇ ਪਾਣੀ ਦਾ ਗਲਾਸ ਤੈਨੂੰ ਫੜਾ ਗਈ। ਆਈ ਭੈਣ ਭਾਈ ਜਦੋਂ ਕੋਈ ਬਾਹਰੋਂ ਆ ਜਾਂਦਾ ਆਈ ਫੜਾ ਆਉਂਦੀ।
ਉਹ
ਐ ਕੋਈ ਹੁਣ ਗਲਾਸ ਫੜਦਾ ਨਹੀਂ ਯਾਰ, ਵਿਚਾਰ ਕਰਦਾ ਗੱਲ ਦੀ। ਪੜ੍ਹੀ ਲਿਖੀ ਬਹੂ ਲਿਆਵਾਂਗੇ ਹੁਣ ਜਿਹੜੀ ਨੂੰ ਮਾੜਾ ਮੋਟਾ ਲੱਖਣ ਹੋਵੇ।
ਹਾਂ ਮੰਮੀ।
ਸਬਜ਼ੀ ਦਾ ਕਰ ਲੈ ਫਿਰ, ਮੈਨੂੰ ਝੱਟ ਨੂੰ ਜਵਾਕ ਆ ਜਾਣਗੇ।
ਚੀਰਦੀ ਆ ਮੈਂ ਦਾਲ ਹੀ ਚੀਰਦੀ ਆ।
ਹੋਰ ਹੁਣ ਤੂੰ ਵਿਹਲੀ ਐ, ਦਸ ਮਿੰਟ ਸਬਜ਼ੀ ਦਾ ਕਰ ਆਪਦੀ ਦਾ, ਫਿਰ ਬੱਚਿਆਂ ਨੂੰ ਚਾਹ ਪਾਣੀ ਦਾ ਕਰਾਂਗੇ।
ਚੀਰਦੀ ਆ ਮੈਂ ਦਾਲ ਹੀ।
ਆਵੇਂ ਰਾਤ ਦਾਲ ਨਹੀਂ ਸਵਾਦ ਸੀ ਤੇਰੀ।
ਕਿਉਂ ਮੰਮੀ, ਇੰਨੀ ਵਧੀਆ ਤਾਂ ਬਣਾਈ।
ਕੀ ਕਰਦੀ ਐ ਤੂੰ? ਤੇਰੇ ਹਿਸਾਬ ਨਹੀਂ ਤੈਨੂੰ ਭੋਰਾ ਵੀ ਆਇਆ, ਚਾਹ ਤਾਂ ਕਿਤੇ ਨੂਨ ਵੱਧ ਕਰ ਦੇਣੀ ਹੈ ਜਾਂ ਕਿਤੇ ਮਿਰਚਾਂ ਵੱਧ ਕਰ ਦੇਣੀ।
ਪਤਾ ਨਹੀਂ, ਜਿਵੇਂ ਮੈਨੂੰ ਧਰਨੀ ਆਉਂਦੀ ਮੰਮੀ, ਫਿਰ ਮੈਂ ਧਰ ਦਿੰਦੀ ਆ।
ਫਿਰ ਤੂੰ ਦੇਖ ਕੇ ਇੱਕੋ ਜਿਹਾ ਪਾਇਆ ਕਰ, ਚਮਚਾ ਤਾਂ ਹੈਗੀ ਆ ਉਹਦੇ ਚ ਨੂਨ ਤਰਨੀ ਚ, ਚਾਰੇ ਚਮਚੇ ਇੱਕੋ ਜਿਹਾ ਕਰ ਦਿਆ ਕਰ।
ਚੰਗਾ।
ਕਿਤੇ ਵੱਧ ਕਿਤੇ ਘੱਟ ਬਈ, ਕਈ ਰੋਟੀਆਂ ਖਾਣੇ ਬਹੁਤ ਔਖਾ ਹੋ ਰਿਹਾ ਹੈਗਾ। ਮੈਂ ਸਾਰਾ ਦਿਨ ਹੀ ਦੱਸ ਕੇ ਕਰਾਇਆ ਕਰੂੰ ਤੈਨੂੰ ਕੰਮ। ਫਾੜੀਆਂ ਵੀ ਬਰੀਕ ਕਰਿਆ ਕਰ, ਛੋਟੀਆਂ ਕਰਿਆ ਕਰ।
ਚੱਲ ਕੋਈ
ਤੂੰ ਤਾਂ ਅੱਡੇ ਫਾੜੇ ਵੱਢ ਦੇਣੀ ਐ, ਉਹ ਘੁਲਦੀਆਂ ਨਹੀਂ ਐ ਹੋ ਜੇ ਪਾਣੀ ਚ ਗਾਜਰਾਂ ਜਾਂ ਐਂ ਉਹ ਦੇਖ ਦੇਖ ਕੇ ਨਾ ਗਾਜਰਾਂ ਤੋਂ ਜੀ ਅੱਕ ਗਿਆ ਮੇਰਾ ਤਾਂ। ਘੋਲਿਆ ਕਰ ਮਾੜੀ ਮੋਟੀ, ਦੁੱਧ ਦਾ ਗਲਾਸ ਪਾ ਦਿਆ ਕਰ।
ਨਾ, ਕੋਈ ਨਾ ਮੰਮੀ।
ਚੱਜ ਨਾਲ ਤੇਰਾ ਕਰ, ਧਿਆਨ ਰੱਖਿਆ ਕਰ ਕੰਮ 'ਚ। ਫਿਰ ਮੈਨੂੰ ਤੂੰ ਕਹਿ ਦਿੰਦੀ ਬੁੜੀ ਭੈੜੀ ਐ, ਸਾਰਾ ਦਿਨ ਬੋਲੀ ਜਾਂਦੀ ਐ, ਤਾਂ ਬੋਲਦੀ ਹੈਗੀ। ਚਲੋ ਕਰੀ ਜਾਣ ਦੇ ਜਿਵੇਂ ਕਰਦੀ ਐ, ਨਹੀਂ ਮੈਂ ਖਾ ਲੈਣੀ ਐ। ਨਾ ਮੁੰਡਾ ਜਾਂ ਕੁਛ ਕਹਿੰਦਾ ਇਹਨੂੰ, ਸਾਰਾ ਦਿਨ ਇਹਦੇ ਮਗਰ ਲੱਗਿਆ ਰਹਿੰਦਾ। ਮਾਂ ਭੈੜੀ ਲੱਗਦੀ ਐ, ਮਾਂ ਟੋਕ ਦਿੰਦੀ ਐ ਕੰਮਾਂ ਨੂੰ, ਤਾਂ ਹੀ ਬੁਰੀ ਲੱਗਦੀ ਐ।
ਕਿਵੇਂ ਚੁੱਪ ਜੀ ਬੈਠੀ ਐ?
ਵੇ ਕੀ ਬੈਠੀ ਆਂ ਚੁੱਪ?
ਕਿਉਂ?
ਉਹ ਕਾਮਲ ਨੂੰ ਕਾਸੇ ਦਾ ਲੱਖਣ ਨੀ, ਭਾਂਡੇ ਮਾਂਜ ਮਾਂਜ ਦਿੰਦੀ, ਮੇਰੇ ਤਾਂ ਉਹ ਨੀ ਪਸੰਦ ਆਉਂਦੀ ਵੀ ਮਾੜਾ ਮਾੜਾ ਰੇਤੇ ਨਾਲ ਭਾਂਡਾ ਮਾਂਜੇ ਸੋਹਣਾ ਹੋ ਜਾਂਦਾ। ਉਹ ਸਾਬਣ ਜੀ ਘਸਾ ਆਂਦੀ ਐ।
ਹੂੰ।
ਮੈਨੂੰ ਤਾਂ ਭਈ ਦੁਬਾਰੇ ਧੋ ਕੇ ਖਾਣਾ ਪੈਂ- ਪੈਂਦੀ ਹੈ। ਚਾਹ ਪਾਣੀ ਪੀਂਦੇ ਤਾਂ ਵੀ ਦੁਬਾਰੇ ਧੋਣੀ, ਬਾਟੀ ਰੋਟੀ ਟੁੱਕ ਖਾਂਦੇ ਤਾਂ ਵੀ ਭਾਂਡੇ ਦੁਬਾਰੇ ਧੋਣੀ ਹੈ। ਜੇ ਵੀ ਨੀ ਚੱਜ ਕਾਸੇ ਦਾ।
ਇੰਨਾ ਤਾਂ ਟੀਵੀਆਂ ਦੇ ਵਿੱਚ ਆਉਂਦਾ ਹੈ ਵੀ ਆਹ ਸਾਬਣਾ ਕੈਂਸਰ ਦਾ ਹੋਇਆ ਹੈਗਾ, ਸਵਾਹ ਵਰਗੀ ਕੋਈ ਰੀਸ ਹੀ ਨਹੀਂ ਹੈਗੀ।
ਹਾਂ, ਸਵਾਹ ਨਾ ਮਾਂਜ ਲਓ ਜਾਂ ਇੱਥੇ ਬੱਠਲ ਰੇਤੇ ਦਾ ਭਰ ਕੇ ਰੱਖ ਲਓ, ਦਸ ਦਿਨ ਮੁੱਕਦਾ ਨੀ ਉਹ।
ਕੱਕਾ ਰੇਤਾ ਵਾਧੂ ਆਪਣੇ।
ਦਸ ਦਿਨ ਨੀ ਮੁੱਕਦਾ ਉਹ ਬੱਠਲ ਰੇਤੇ ਦਾ, ਥੋੜਾ ਥੋੜਾ ਕਰ।
ਸਵਾਹ ਤਾਂ ਉਹੀ ਬਿਮਾਰੀਆਂ ਦਾ ਘਰ ਆ ਤਾਂ ਆਪਣੇ ਅਹ, ਸਾਬਣ ਸਾਬਣ ਦਾ।
ਉਹ ਹਰੀ ਜੀ ਸਾਬਣ ਹੈ, ਉਹ ਵਿੱਚ ਹੀ ਭਾਂਡੇ 'ਚ ਪਈ ਰਹਿੰਦੀ ਹੈ।
ਹੋਰ ਕੈਮੀਕਲ ਆ ਸਾਰਾ ਉਹ।
ਹੂੰ, ਚਲੋ ਜਿਵੇਂ ਕਰਦੇ ਨੇ ਕੀ ਫਿਰ ਆਖ- ਆਖਣਗੇ ਬੁੜੀ ਭੈੜੀ ਹੈ। ਤੂੰ ਕਰਾ ਵਿਆਹ, ਮੇਰਾ ਖਹਿੜਾ ਛੁੱਟ ਜੂਗਾ।
ਹੂੰ। ਮੈਂ ਹੁਣ ਕੀ ਆਪੇ ਕਰਾਉਣਾ, ਤੁਸੀਂ ਆਪੇ ਤੁਸੀਂ ਕਰਨਾਗਾ।
ਮੈਂ ਇਹੀ ਆ ਕਹਿੰਦੀ ਸੀ ਮੈਂ ਹੀ ਕਰਾ ਦੂੰ, ਕਹਿੰਦੀ ਮੈਂ ਤਾਈ ਚਾਚੇ ਦੀ ਕੁੜੀ ਦਾ ਇਸ ਕਮਲ ਨੂੰ ਕਹਿ ਦਿੰਦੇ ਕਰਾ ਦੂਗੀ, ਸਾਖ ਤਾਂ ਕਰਾ ਦੂਗੀ।
ਅੱਛਾ,
ਕੰਮ ਦਾ ਤਾਂ ਨਹੀਂ ਚੱਜ, ਸਾਖ ਤਾਂ ਕੀ ਇਹ ਕਰਾਈ ਦੇਵੇ।
ਕਹਿ ਦੋ, ਮੈਂ ਤਾਂ ਕੁਛ ਨੀ।
ਭੋਲੇ ਨਾਲ ਰਾਏ ਕਰਦੇ ਆਪਾਂ।
ਕਰ ਲਓ ਗੱਲ ਫਿਰ।
ਹੋਰ ਕੀ ਹੈ, ਕੀ ਹੈ ਕੋਈ ਮਾੜਾ ਮੋਟਾ ਭਈ ਆਪਾਂ, ਮੈਂ ਤਾਂ ਕਿਤੇ ਚੱਜ ਨਾਲ ਰੋਟੀ ਨਹੀਂ ਖਾਧੀ।
ਤੂੰ ਵੀ ਮਾੜਾ ਮੋਟਾ ਕੰਮ ਕਰ ਲਿਆ ਕਰ, ਤੋਰੀ ਤੋਰਾ ਫੇਰਾ ਕਰ ਲਿਆ ਕਰ, ਬਹਿ ਜਾਏਂਗੀ ਜਮਾ। ਤੋਰਾ ਫੇਰਾ ਤਾਂ ਕਰ ਲਿਆ ਕਰ ਤੂੰ।
ਤੋਰਾ ਫੇਰਾ ਪੁੱਤ ਹੁਣ ਜਦੋਂ ਘਰੇ ਬੁਆ ਆ ਗਈ, ਮੈਂ ਹੁਣ ਸਾਰਾ ਦਿਨ ਤੋਰੇ ਫੇਰ ਚ ਫੇਰ ਆਖੋ ਮੇਰੇ ਵਿੱਚ।
ਉਹ ਕੰਮ ਨਾ ਕਰ ਕੱਲਾ ਤੋਰਾ ਫੇਰਾ ਊਂ ਮਾੜਾ ਮੋਟਾ ਕਰੀ ਚੱਲ, ਤੁਰਦੀ ਤਾਂ ਫਿਰੇਂਗੀ।
ਤੋਰਾ ਫੇਰਾ ਤਾਂ ਚੱਲ ਕੋਈ ਨੀ ਮੈਂ ਕਰ ਲਿਆ ਕਰੂੰ।
ਕੰਮ ਮੈਂ ਕਿਹੜਾ ਤੈਨੂੰ ਕਹਿੰਦਾ ਸੰਨੀ ਅਰਲਾ ਦੇਵੀ ਨੂੰ, ਤੂੰ ਮਾੜਾ ਮੋਟਾ ਤੋਰਾ ਫੇਰਾ ਕਰੀ ਚੱਲ।
ਤੋਰਾ ਤੋਰੇ ਫੇਰੇ ਦਾ ਤਾਂ ਕੋਈ ਨੀ ਮੈਂ ਕਰ ਲਿਆ ਕਰੂੰਗੀ। ਤੇ ਹੁਣ ਤੂੰ ਆਦੀ ਵਿਆਹ ਦੀ ਰਾਏ ਕਰ ਭੋਲੇ ਨਾਲ।
ਰਾਏ ਤੁਸੀਂ ਕਰਨੀ ਆ, ਮੈਂ ਮੈਂ ਤਾਂ ਕੋਈ ਕਹਿੰਦਾ ਨਹੀਂ ਗਾ। ਮੈਂ ਹੁਣ ਮੈਨੂੰ ਕੀ ਕਾਹਲੀ ਹੈ,
ਤੇਰੀ ਤਾਂ ਹਾਂਗੀ, ਤੂੰ ਤਾਂ ਅਹ, ਕੀ ਹੈ ਮੈਂ ਕਹਿੰਦਾ ਇਹ ਠੀਕ ਹੈ,
ਮੈਨੂੰ ਤਾਂ ਕੋਈ ਚੱਕਰ ਨਹੀਂ, ਤੁਸੀਂ ਕਰਨਾ ਮੈਂ ਤਾਂ ਕੱਲ ਨੂੰ ਕਰ ਦਿਓ।
ਕੋਈ ਨੀ ਫਿਰ ਕਰਦੇ ਆ ਰਾਏ। ਕਮਲ ਹੋਰਾਂ ਫਿਰ ਇਹਦੇ ਹੱਥੋਂ ਸਾਖ ਤਾਂ ਲੈ ਲੈਣੇ ਆ, ਫਿਰ ਆਖੂ ਮੈਨੂੰ ਸਾਰਾ ਦਿਨ ਹੀ ਸਿੱਟੀ ਜਾਂਦੀ ਆ, ਲਾ ਲਾ। ਪਹਿਲਾਂ ਤਾਂ ਆਪਾਂ ਇਹਨੂੰ ਪਹਿਲ ਕਰਾਂਗੇ, ਫਿਰ ਆਪਾਂ ਬਾਹਰ ਰੱਖਾਂਗੇ। ਘਰ ਦੇ ਬੰਦੇ ਨੂੰ ਤਾਂ ਆਪਾਂ ਕਹਿੰਦੇ ਆ ਪਹਿਲਾਂ।
ਹਾਂ ਮੰਮੀ।
ਹੁਣ ਤੈਨੂੰ ਐ ਕਹਿੰਦੀ ਸੀ ਮੈਂ, ਫੇਰ ਆਖੇਂਗੇ ਮੈਨੂੰ ਦੱਸਿਆ ਨੀਗਾ, ਫੇਰ ਮੇਰਾ ਚੁਗਲੀਆਂ ਗਵਾਂਢਣਾਂ ਕੋਲੇ ਲੱਗ ਜਾਂਦੀਆਂ ਕਰਨ।
ਹੂੰ।
ਹੁਣ ਭਾਈ ਮੈਂ ਤਾਂ ਸਾਖ ਲੈਣੀ ਆ ਸੰਦੀਪ ਨੂੰ, ਕਰਾਵੇਂਗੀ ਕਿ ਕਿਵੇਂ ਕਰੇਂਗੀ?
ਨਾ ਕੋਈ ਨਾ ਮੰਮੀ, ਕਰਾ ਦਾਂਗੀ।
ਕਰਾਵੇਂਗੀ ਤਾਂ ਦੇਖ ਲੈ ਤੇਰਾ ਵੀ ਖੜਾ ਖਹਿੜਾ ਛੁੱਟ ਜੂ ਮਾੜਾ ਮੋਟਾ।
ਨਾ ਕੋਈ ਨਾ, ਕਰਾ ਦਾਂਗੀ।
ਆਪਦੇ ਵਰਗੇ ਤਾਂ ਲਿਆਈ ਨਾ।
ਜਾਂ ਆਪਦੇ ਵਰਗੀ ਕਰ ਲੈ। ਮੈਂ ਤਾਂ ਰੋਟੀ ਟੁੱਕ ਦੇ ਸੁੱਖ ਦੀ ਮਾਰੀ ਲ ਕਰਦੀ ਆ, ਨਹੀਂ ਟੱਪ ਜਾਂਦੇ ਦੋ ਸਾਲ।
ਨਾ ਕੋਈ ਨਾ।
ਚਲੋ ਕਰ ਲਓ ਫੋਨ।
ਭੋਲਾ ਕਿੱਧਰ ਗਿਆ?
ਭੋਲਾ ਤਾਂ ਇੱਥੇ ਨੀਰਾ ਜਿਹਾ ਪਾਉਂਦਾ ਫਿਰਦਾ ਸੀ, ਕਹਿੰਦਾ ਲਾਈਟ ਵਗ ਗਈ। ਲਾਈਟ ਆ ਜੂਗੀ ਤਾਂ ਟੋਕਾ ਕਰਕੇ ਫੇਰ ਪਾਊਗਾ। ਪਹਿਲਾਂ ਤਾਂ ਕਰਦੇ ਨਹੀਂ ਹੈਗੇ ਜਦੋਂ ਲਾਈਟ ਹੁੰਦੀ ਹੈ, ਜਦੋਂ ਲਾਈਟ ਵਗ ਜਾਂਦੀ ਉਦੋਂ ਭਰੀ ਖੋਲ ਕੇ ਬਹਿ ਜਾਂਦੇ।
ਚੱਲ ਚੱਲ ਮੈਂ ਟਰੈਕਟਰ ਨਵਾਉਣ ਵਾਲਾ ਹੋ ਰਿਹਾ, ਟਰੈਕਟਰ ਨਵਾਉਣਾ ਅੱਜ।
ਕੋਈ ਨੀ, ਨਵਾ ਲਈ।
ਔਰ ਰੇਤਾ ਆ ਉਹ ਜਰ ਪਈ ਜਾਂਦੀ ਉਹਦੇ ਐਵੇਂ।
ਬੇ ਟਰੈਕਟਰ ਤਾਂ ਧੋਣਾ ਤੂੰ।
ਹਾਂ।
ਉਹ ਪਾਣੀ ਤੇਰਾ ਚਾਚਾ ਲੜਦਾ ਸੀ ਮੋਟਰ, ਕਹਿੰਦਾ ਤੁਸੀਂ ਕਿਤੇ ਛੱਡ ਲਿਆ ਕਰੋ ਕਿਤੇ ਕਿਤੇ ਹੀ, ਰੋਜ਼ ਮੋਟਰ ਨੂੰ ਛੱਡੀ ਰੱਖਦੇ ਹੋ।
ਚੱਲ ਕੋਈ ਨਹੀਂ, ਐ ਕੀ ਹੁੰਦਾ, ਟਰੈਕਟਰ ਤਾਂ ਧੋਣਾ ਹੀ ਐ, ਅੱਠ ਲੱਖ ਦਾ ਟਰੈਕਟਰ ਜਾਊਗਾ, ਕੁਛ ਨਹੀਂ ਹੁੰਦਾ।
ਬਿੱਲ ਬਿੱਲ ਵਾਹ ਵੱਡਾ ਆ ਜਾਂਦਾ ਹੈ। ਚਲੋ
ਵਧੀਆ ਹੋ ਗਿਆ, ਮੰਮੀ ਨੇ ਆਪ ਹੀ ਕਹਿਤਾ ਵੀ ਤੂੰ ਸਾਕ ਕਰਾ ਦੇ। ਅੱਗੇ ਤਾਂ ਮੈਂ ਸਬਜ਼ੀ ਸੁਬਜ਼ੀ ਜਰਕ ਜਰਕ ਬਣਾ ਕੇ ਨਾ ਤੇ ਫੇਰ ਹੀ ਜਾਊਂਗੀ। ਮੈਂ ਇਹਨੂੰ ਆਈ ਨਹੀਂ ਪਤਾ ਵੀ ਇਹਨੇ ਕਿਵੇਂ ਹਾਂ ਕਰੀ ਹੈ ਸਾਕ ਕਰਾਉਣ ਨੂੰ, ਉਹੀ ਕੱਢੂ ਵੱਟ ਸੋਡੇ। ਇਹ ਤਾਂ ਮੈਂ ਹੀ ਸੀ ਜਿਹੜੀ ਗਰੀਬਣੀ ਸੀ, ਚੁੱਪ ਕਰਕੇ ਟਾਈਮ ਪਾਸ ਕਰੀ ਗਈ, ਉਹੀ ਲੂ ਗੋਡਿਆਂ ਥੱਲੇ ਬੁੜੀ ਨੂੰ।
ਹੋ ਗਏ ਤਿਆਰ?
ਹਾਂ ਮੰਮੀ, ਜਾਣੇ ਆ ਅਸੀਂ।
ਫਿਰ ਟਾਈਮ ਨਾ ਆ ਜਾਊਗਾ ਕਿਤੇ, ਦੇਖੀ ਹਨੇਰਾ ਕਰ ਲਓ।
ਨਾ ਕੋਈ ਨਾ, ਛੇਤੀ ਆ ਜਾਂਗੇ ਤੜਕੇ।
ਮੈਂ ਕੁਛ ਨਹੀਂ ਕਰਨਾ, ਹਨੇਰੇ ਵੀ ਤੈਨੂੰ ਕਰਨਾ ਪਊ।
ਨਾ ਕੋਈ ਨਾ।
ਆ ਪਤਾ ਹੈ ਟਾਈਮ ਆ ਜਾਣਾ, ਜਦੋਂ ਮਰਜ਼ੀ ਆ ਜਾਓ।
ਨਾ ਕੋਈ ਨਾ।
ਹੁਣ ਤੇਰੀ ਦਾਲ ਤਾਂ ਹੈਗੀ ਐ, ਰੋਜ਼ ਦਾ ਦੇਖਿਆ ਭਾਵੇਂ ਥਾਂ ਹੈ, ਸਾਰਾ ਕੁਛ ਤੁਹਾਡੇ ਮੂਹਰੇ ਆ, ਕਿਤੇ ਜਾ ਕੇ ਲੇਪੇ ਚੇਪੇ ਜੇ ਮਾਰੀ ਐਵੇਂ, ਸਾਰਾ ਪਤਾ ਹੀ
ਨਾ ਕੋਈ ਨਾ।
ਕੋਈ ਨਹੀਂ ਮਾਂ, ਮੈਂ ਨਾਲ ਹੈਗਾ।
ਹੈ। ਆਹੋ, ਸਾਰੀ ਸੱਚੀ ਗੱਲ ਦੱਸਦੀ ਆ ਕੇ।
ਨਾ ਕੋਈ ਨਾ।
ਠੀਕ ਹੈ, ਜਾਇਆ ਕੋਈ ਟਾਈਮ ਨਾ ਆ ਜੀ, ਇਹ ਤਾਂ ਬੈਠੀ ਰਹੂਗੀ, ਮਸਾ ਦੇਖੀ ਜਾਂਦੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਫਿਰ ਰਾਤ ਤਾਂ ਹੁਣ ਮਾਂ ਲੱਗੂਗੀ।
ਰਾਤ ਲਾ ਕੇ ਆਉਂਗੀ।
ਤੇ ਹੋਰ ਹੁਣ
ਚੱਲ ਜੇ ਮੁੜਿਆ ਗਿਆ ਤਾਂ ਮੁੜੀ ਆਇਓ।
ਕੋਈ ਨਹੀਂ, ਦੇਖਾਂਗੇ।
ਹੋਰ ਮੈਨੂੰ ਔਖਾ ਹੋ ਜੂਗਾ।
ਹਾਂ ਮਾਂ, ਗੱਲ ਕਰ ਆਏ ਅਸੀਂ।
ਵਧੀਆ ਹੋ ਗਿਆ ਚੱਲ।
ਤੇ ਉਹ ਤਾਂ ਕਹਿੰਦੇ ਸੀ, ਕਹਿੰਦੇ ਤੁਸੀਂ ਭਾਈ ਆਪਦੀ ਰਾਇਬਾੜੀ ਕਰ ਲਿਓ ਘਰੇ।
ਹਾਂ ਹਾਂ ਹਾਂ
ਠੀਕ ਹੈ। ਬਾਕੀ ਉਹ ਫੋਨ ਤੇ ਕਹਿੰਦੇ ਸੀ ਕਿ ਫੋਨ ਤੇ ਸਾਨੂੰ ਸਾਰੀ ਗੱਲਬਾਤ ਕਹਾਣੀ ਸਾਨ- ਦੱਸ ਦਿਓ।
ਕੋਈ ਨੀ, ਫਿਰ ਤੂੰ ਫੋਨ ਕਰ ਲਈ ਜਦੋਂ ਤੇਰਾ ਟਾਈਮ ਲੱਗਿਆ। ਤੇ ਉਹ ਬਸ ਸਾਰੀ ਉਹਨਾਂ ਨੇ ਗੱਲ ਆਪਣੇ ਨਾਲ ਕਰੀ ਲਈ, ਲੈਣ ਦੇਣ ਤਾਂ ਦੇਖਾ ਆਪਾਂ ਲੈਣੀ ਨੀ ਗਾ। ਲੈਣ ਦੇਣ ਅੱਗੇ ਪਹਿਲਾਂ ਮੇਰੀਆਂ ਪੰਗਾ ਪੇਟੀਆਂ, ਫਿਰ ਕਾਮਲ ਦੀਆਂ ਪੰਗਾਂ ਨੀ ਨਹੀਂ ਹੁਣ ਟਿਕਦਾ ਸਮਾਨ। ਪੈਸੇ ਦੀ ਕਰ ਲੈ ਮਾੜਾ ਮੋਟਾ ਜਿਹੜਾ ਵਰਤਣਾ ਆਪਦਾ ਸਮਾਨ ਹੋਇਆ ਬੈੱਡ ਬੁੱਡ ਇਹੋ ਜਿਹਾ ਤਾਂ ਨਹੀਂ ਲਿਆ ਆਵੇ, ਤੇ ਦੂਜਾ ਤਾਂ ਸਾਰਾ ਕੰਮ ਪੈਸੇ ਦੇ ਵਾਰੇ।
ਠੀਕ ਹੈ, ਠੀਕ ਹੈ।
ਮੈਂ ਮੈਂ ਆਪਦੇ ਵਾਲਾ ਸਮਾਨ ਕੀ ਕਰਨਾ, ਮੇਰੇ ਵਾਲਾ ਲੈ ਲੂਗੀ ਉਹ।
ਚੱਲ ਹਾਂ ਕਰ ਲੈਂਦੇ ਆ, ਫਿਰ ਮੈਂ ਫੋਨ ਕਰ ਦਿੰਦਾ ਉਹਨਾਂ ਨੂੰ।
ਚੜਾਵਾ ਕਰ ਲਓ, ਪਹਿਲਾਂ ਆਪਾਂ ਇੰਨਾ ਖਰਚਾ ਕਰ ਲਿਆ। ਭੈਣ ਤਾਂ ਥੋੜਾ ਜਿਹਾ ਕਰਦੀ ਹੈ ਪੱਖ ਜਿਹਾ, ਦੋਨੇ ਭੈਣਾਂ ਦੀ ਨਾ ਕਿਤੇ ਇਹਨਾਂ ਦੀ ਬਣਨ ਲੱਗ ਜੇ ਤੇ ਮੈਨੂੰ ਕਰਨ ਤੰਗ। ਹੁਣ ਛੋਟੀ ਨੂੰ ਵੀ ਮੈਂ ਖਿੱਚ ਕੇ ਰੱਖਿਆ ਕਰਾਂ। ਕਾਮਲ ਉਹਦੇ ਦੀ ਬਹੁਤ ਉਹ ਹੋਈ ਏ ਜਿਹਦੇ ਦਾ ਮੈਨੂੰ ਐ ਪਤਾ ਹੁੰਦਾ ਨਾ।
ਤੂੰ ਵੀ ਕਰਵਾ ਦੇ ਨਾਲ ਕੰਮ ਦੇ ਬਸ ਦੇ ਨਾਲ ਕੰਮ।
ਕਾਮਲ ਦੇ ਕਾਮਲ ਦੇ ਹੱਥੋਂ ਸਾਖ ਹੀ ਨਾ ਲੈਂਦੇ, ਵਧੀਆ ਰਹਿੰਦੇ ਆਪਾਂ ਤਾਂ।
ਹੋਰ।
ਦੋਨੇ ਭੈਣਾਂ ਹੁਣ ਪੂਰੀ ਰਹੇ ਤੇ ਹੋਈਆਂ ਪਈਆਂ ਨੇ, ਜਾਂ ਤਾਂ ਦੋਨੇ ਖੁੰਡੇ ਖਾ ਲੈਣਗੀਆਂ। ਦੇਖਦੇ ਆਂ, ਇੱਕ ਦੋ ਦਿਨ ਇਹਨਾਂ ਨਾਲ।
ਓਏ ਬਾਪੂ, ਔਖਾ ਵਾ ਭਾਈ। ਅੱਜ ਕਾਹਦੀ ਦਾਲ ਧਰੇਂਗੀ?
ਦੇਖਦੇ ਆ ਮੰਮੀ ਕਾਹਦੀ ਬਣਾਈਏ।
ਆਲੂ ਮਟਰ ਜੇ ਬਣਾ ਲਾ ਫਿਰ।
ਆਲੂ ਮਟਰ ਬਣਾ ਲੈਂਦੇ ਆ।
ਉਹ ਮੈਂ ਪਹਿਲਾਂ ਛੋਟੀ ਨੂੰ ਆਖਿਆ ਸੀਗਾ, ਮੈਂ ਆਲੂ ਮਟਰਾਂ ਦੀ ਧਰ ਦੇਣੇ ਦਾਲ, ਕਹਿੰਦੀ ਮੇਰੇ ਤਾਂ ਆਲੂ ਮਟਰ ਨਹੀਂ ਪਸੰਦ ਹੈਗੇ।
ਚੱਲ ਕੋਈ ਨਾ ਮੰਮੀ, ਫਿਰ ਪੁੱਛ ਲੈਂਦੇ ਆ।
ਫਿਰ ਆਪਾਂ ਧਰਾਂਗੇ ਕਾਹਦੀ?
ਚੱਲ ਪੁੱਛਦੇ ਆ ਫਿਰ ਕਾਹਦੀ ਬਣਾਉਣੀ।
ਕੱਲ ਗਾਜਰਾਂ ਨੀ ਫਿੱਟਾਂਗਾ ਉਹਦੇ, ਅੱਜ ਆਲੂ ਮਟਰ ਨੀ ਫਿੱਟਾਂ ਉਹਦੇ। ਮੈਨੂੰ ਐ ਲੱਗਦਾ ਤੂੰ ਜਮਾ ਆਪ ਤੋਂ ਵੀ ਉੱਤੋਂ ਦੀ ਲੈਂਦੀ ਉਹ।
ਚੱਲ ਕੋਈ ਨਾ ਮੰਮੀ, ਮੈਂ ਪੁੱਛਦੀ ਆ ਤੋਂ ਫਿਰ ਕਾਹਦੀ ਬਣਾਉਣੀ ਹੈਗੀ।
ਫਿਰ ਹੋਰ ਕਾਹਦੀ ਬਣਾਉਂਗੇ ਤੁਸੀਂ? ਗਾਜਰਾਂ ਵੀ ਨੀ ਫਿੱਟ, ਆਲੂ ਮਟਰ ਵੀ ਨੀ ਫਿੱਟ। ਉਹ ਚਾਰ ਕ ਬੈਂਗਣੀਆਂ ਜਿਹੀਆਂ ਲੱਗੀਆਂ ਸਕੜ, ਉਹ ਭੁੰਨ ਲਓ ਆਲੂ ਜੇ ਪਾ ਕੇ।
ਕਮਲ,
ਹਾਂ ਭੈਣੇ।
ਤੂੰ ਕੁਛ ਬੋਲਦੀ ਕਾ ਤੇਰੀ ਮੰਮੀ ਨੂੰ?
ਕੀ ਬੋਲਾਂ?
ਉਹ ਉਹ ਸਾਰਾ ਦਿਨ ਤੇਰੇ ਤੋਂ ਰੋਹ ਮਾਰੀ ਜਾਂਦੀ ਹੈ, ਕਦੇ ਪਾਣੀ ਫੜਾਇਆ, ਕਦੇ ਚਾਹ ਫੜਾਇਆ, ਫੜਾਈ ਜਾਂਦੀ ਆ ਤੂੰ ਨਾਲ ਨਾਲ ਉਹਨੂੰ ਬਸ।
ਫਿਰ ਕੀ ਕਰਾਂ, ਮੇਰੇ ਨਾਲ ਤਾਂ ਪਹਿਲੇ ਦਿਨ ਤੋਂ ਐਂ ਹੀ ਕਰਿਆ ਉਹਨਾਂ ਨੇ।
ਉਹਦੇ ਤੋਂ ਐਂ ਕਰਦੀ ਆ, ਤੂੰ ਹੀ ਫੜਾਉਂਦੀ ਆ ਸਾਰਾ ਕੁਛ।
ਹੋਰ ਫਿਰ ਮੈਂ ਤਾਂ ਬੈਠੀ ਨੂੰ ਫੜਾਉਣੀ ਆ ਸਾਰਾ ਕੁਛ ਉਹਨੂੰ।
ਤੇ ਹੱਥ ਤਾਂ ਉਹ ਕਾਸੇ ਤੇ ਵੀ ਨਹੀਂ ਲਾਉਂਦੀ ਹੈਗੀ।
ਉਹ ਕਰਦੀ ਨਹੀਂ ਕੰਮ, ਪਹਿਲੇ ਦਿਨੋਂ ਨਹੀਂ ਕਰਿਆ ਉਹਨੇ।
ਤੂੰ ਕਹਿੰਦੀ ਨਹੀਂ ਹੈਗੀ ਉਹਨੂੰ ਮਾੜਾ ਮੋਟਾ ਕੰਮ ਨੂੰ ਜਮੀ ਨਹੀਂ ਕਹਿ।
ਫਿਰ ਮ- ਮੈਨੂੰ ਡਰ ਲੱਗਦਾ ਉਹ ਤੋਂ ਵੀ ਕੀ ਆ, ਕਿਤੇ ਕੁਛ ਕਹਿ ਨਾ ਦੇਵੇ।
ਮੈਂ ਕਰਾਂ ਉਹਨੂੰ ਸਿੱਧੀ, ਫਿਰ ਤੂੰ ਮੇਰੇ ਨਾਲ ਆ ਗਈ ਜੇ ਤਾਂ ਤੂੰ ਮੇਰਾ ਸਾਥ ਦੇਵੇਂਗੀ।
ਊਂ ਤਾਂ ਮੈਨੂੰ ਚਲ ਊਂ ਤਾਂ ਮੈਨੂੰ ਡਰ ਲੱਗਦਾ, ਪਰ ਮੈਂ ਤੇਰੇ ਨਾਲ ਲੱਗੂੰਗੀ ਹੁਣ।
ਠੀਕ ਆ, ਬਸ ਫਿਰ ਮੈਂ ਕਰੂੰ ਉਹਨੂੰ ਸਿੱਧੀ, ਹੁਣ ਮੰਗਣ ਦੇ ਉਹਨੂੰ ਪਾਣੀ ਕਿਤੇ ਤੋਂ।
ਚੱਲ ਠੀਕ ਆ, ਮੈਂ ਤੇਰੇ ਨਾਲ ਆ।
ਫੜਾਈ ਨਾ ਬਸ ਤੂੰ।
ਨਾ ਕੋਈ ਨਾ।
ਠੀਕ ਆ।
ਤਾਂ ਲਿਆਣਾ ਚਾਹ।
ਲਿਆਉਣੀ ਆ ਮੰਮੀ।
ਕੀ ਕਰਦੀ ਆ ਕਮਲ?
ਚਾਹ ਫੜਾਉਣੀ ਆ ਬਈ।
ਨਾ ਚਾਹ ਨੀ ਫੜਾਉਣੀ ਹੈਗੀ, ਆਪੇ ਪੀਆ ਕਰੂਗੀ ਚੱਕ ਕੇ।
ਕਿਉਂ ਕੁੜੇ, ਕੀ ਗੱਲ ਲੈ, ਇਹ ਕੀ ਕਰਦੀ ਐ? ਤੂੰ ਚਾਹ ਕੇ
ਤੇਰਾ ਤੜਕੇ ਦੀ ਪਹਿਲੀ ਵਾਰ ਤੇ ਚਾਹ ਫੜਾਇਆ ਕਰਾਂਗੇ, ਬਾਕੀ ਆਦੀ ਆਪੇ ਪੀਆ ਕਰ ਚੱਕ ਕੇ।
ਤੂੰ ਆ ਕੀ ਕਰਨ ਲੱਗ ਗਈ? ਇਹਨੇ ਤਾਂ ਕਿਤੇ ਕੁਛ ਕਿਹਾ ਨੀ।
ਤੇ ਫਿਰ ਹੁਣ ਸਾਰਾ ਦਿਨ ਇਹ ਤੇਰੇ ਪਿੱਛੇ ਤੁਰੀ ਫਿਰੂਗੀ।
ਲੈ ਮੈਂ ਇਹਦਾ ਪੱਖ
ਮੈਂ ਦੇਖੀ ਜਾਂਦੀ ਹਾਂ, ਕਈ ਦਿਨ ਹੋ ਗਏ, ਚਾਹ ਵੀ ਇਹ ਤੋਂ, ਪਾਣੀ ਵੀ ਇਹ ਤੋਂ, ਆਪ ਹੀ ਚੱਕ ਕੇ ਪੀ ਲਿਆ ਕਰ।
ਚੰਗਾ ਸਾਕ ਕਰਾਇਆ, ਤੂੰ ਭੈਣ ਦਾ ਦੇ ਪੱਖ ਦੀ ਕਰ ਲਈ।
ਫਿਰ ਹੁਣ ਮੰਮੀ ਮੈਂ ਤਾਂ ਲੈ ਕੇ ਆਉਂਦੀ ਸੀ, ਮੇਰੇ ਕੀ ਸਾਰੇ ਹੈਗਾ।
ਭਾਈ ਚਾਹ ਦੇ ਘੁੱਟ ਇੱਥੇ ਪੀਊ ਮੈਂ ਤਾਂ ਬੈਠੀ ਮੰਜੇ ਤੇ। ਫੜਾ ਤੂੰ ਲਿਆ ਕੇ ਦੇ ਮੈਨੂੰ, ਕਿਵੇਂ ਰੋਕਦੇ ਫਿਰ ਦੇਖੀ ਜਾਊ ਕਰਦੀਆਂ ਉਹਦੇ ਨਾਲ ਇੱਕ ਹੱਥ। ਨੀ ਕਮਲ, ਕੱਪੜੇ ਇਕੱਠੇ ਕਰ ਲਓ।
ਹਾਂ ਮੰਮੀ।
ਹੁਣ ਕੀ ਕਰਦੇ ਹੋ ਤੁਸੀਂ ਦੋਨੇ ਜਾਣੀਆਂ? ਬਿੰਦੇ ਬਿੰਦੇ ਅੰਦਰ ਕੀ ਰੱਖਿਆ ਤੁਹਾਡਾ?
ਮੰਮੀ ਅਸੀਂ ਕੱਪੜੇ ਧੋਣੇ ਆ, ਅਸੀਂ ਧੋ ਲਾਂਗੀਆਂ ਦੋਨੇ ਜਣੀਆਂ।
ਧੋਂਗੀਆਂ ਤਾਂ ਹੈਗੀਆਂ, ਦਿਨ ਤਾਂ ਤੁਸੀਂ ਸਪਿਆ ਤਾ।
ਕੋਈ ਨਹੀਂ, ਅਸੀਂ ਆਪੇ ਧੋ ਲਾਂਗੀਆਂ ਕੱਪੜੇ।
ਮੈਂ ਕਿਹਾ ਸਾਰਾ ਟੱਬਰ ਲਾ ਲਾ ਸਿੱਧੀ ਜਾਂਦੇ ਹੋਏ ਕੱਪੜੇ ਧੋਣ ਨੂੰ ਕੱਲੀ ਕਮਲ ਰੱਖੀ ਹੈਗੀ ਹੈ।
ਹੁਣ ਤੈਨੂੰ ਕੀ ਹੋਇਆ? ਮੈਨੂੰ ਦੋ ਦਿਨ ਹੋ ਗਏ ਦੇਖਦੇ ਨੂੰ, ਤੂੰ ਬਾਈ ਰੋਵੀਆਂ ਮਾਰਦੀ ਆ।
ਮੈਂ ਤੈਨੂੰ ਹੋਇਆ ਕੀ? ਕਿਸ ਦਾ ਲਿੱਸੀ ਨਹੀਂ ਲਾਵੀ ਨਹੀਂ, ਇਹ ਤਾਂ ਸਾਰਿਆਂ ਨੂੰ ਦੱਸਣਾ ਚਾਹੀਦਾ, ਕੋਈ ਕੱਲੀ ਮੈਨੂੰ ਨਹੀਂ ਦੱਸਦਾ ਹੈਗਾ।
ਆਹ ਦੀਦਾ ਨੀ? ਆਹ ਦੇਖ ਲੈ, ਤੂੰ ਜਾਣਦੇ ਤੂੰ ਰਹਿਣ ਦੇ, ਤੂੰ ਇਹ ਵੀ ਪੱਟਤੀ ਵਧੀਆ।
ਪੱਟ ਦੀ ਮੈਂ ਦੇਖੀ ਜਾਂਦੀ ਹਾਂ ਕਿ ਸਾਰਾ ਕੰਮ ਇਹ ਤੋਂ ਭਾਲਦੀ, ਤੈਨੂੰ ਹੋਇਆ ਕੀ ਆ? ਕੋਈ ਗਿੱਟੇ ਨਹੀਂ ਦੁਖਦੇ ਤੇਰੇ, ਗੋਡੇ ਨਹੀਂ ਦੁਖਦੇ ਹੈਗੇ।
ਇਹ ਕੀ ਕਰ ਲਿਆ ਤੂੰ?
ਫਿਰ ਮੰਮੀ ਕਰ ਲਾਂਗੀਆਂ ਅਸੀਂ ਕੰਮ ਹੁਣ ਦੋਨੇ ਜਣੀਆਂ।
ਖੁੜ ਜਾ ਕਰ, ਤੂੰ ਕਰਦੀ ਆ ਕੰਮ ਕਿ ਨਹੀਂ?
ਲੈ ਇਹ ਕੀ ਕਰਦੀ ਹੈਗੀ ਤੂੰ?
ਉਹ ਖੜ ਜਾ, ਆਹ ਨੀ ਬੁਰਾ ਤੂੰ ਬਾਈ ਚੌਧਰੀ ਚਲਾਉਣ ਲੱਗ ਗਈ।
ਆ ਯਾਰ ਚੱਪਲ ਮੇਰੇ ਕੋਲੇ ਵੀ ਹੈਗੀ ਹੈਗੀ, ਕੋਈ ਤੇਰੀ ਚੱਪਲ ਜ਼ਿਆਦਾ ਨਹੀਂ ਚੱਲਦੀ ਹੈਗੀ।
ਕੱਲ ਕੱਲ ਖੜ, ਕੱਲ ਦੀ ਭੂ ਅੱਜ ਜਿੱਦੇ ਦੀ ਛੋਟੀ ਆਈ ਹੈ ਜਾਂ ਪੱਟਤੀ ਨੀ ਉਂਗਲਾਂ ਲਾ ਲਾ ਕੇ। ਚੰਗਾ ਭਲਾ ਸਾਰਾ ਰੋਟੀ ਟੁੱਕ ਮੈਨੂੰ ਟਾਈਮ ਤੇ ਫੜਾਉਂਦੀ ਸੀ, ਪਾਣੀ ਧਾਣੀ ਦਿੰਦੀ ਸੀ, ਚਾਹ ਪਾਣੀ ਵੀ ਮਿਲ- ਮਿਲਦਾ ਸੀਗਾ ਮੂੰਹੋਂ ਮੰਗਿਆ। ਆਹ ਤਾਂ ਜਮਾ ਪੱਟਤੀ ਉਹਨੇ। ਮੈਨੂੰ ਤਾਂ ਇਹ ਸੀਗਾ, ਮੈਂ ਕਿਹਾ ਚੱਲ ਘਰ ਚ ਮਿਲ ਜੂਗੀ, ਹੋਰ ਕੀ ਭਾਲਦੇ ਆ। ਮੈਨੂੰ ਤਾਂ ਲੱਗਦਾ ਏਕਾ ਕਰ ਲਿਆ, ਇਹਦੀ ਮਾਂ ਨੇ ਵੀ ਲਾਈਆਂ ਹੋਣਗੀਆਂ ਉਂਗਲਾਂ ਵੀ ਦੋਨੇ ਭੈਣਾਂ ਏਕਾ ਕਰਿਓ।
ਉਹ ਮੈਂ ਕੀ ਕਰੂੰਗੀ ਜੇ ਐਂ ਕਰੀ ਗਈਆਂ ਇਹ, ਅੱਡ ਤਾਂ ਭਾਂਦੀ ਹੋ ਜਾ ਮੈਂ ਤੇ ਕਰੂੰਗੀ ਬਣੇ। ਆ ਜਾਂਦੇ ਸੰਦੀਪ ਨਾਲ, ਮੈਂ ਤਾਂ ਇਹਨਾਂ ਤੋਂ ਪਰਾਂ ਟਲਕੀ ਬਹਿ ਜਾ ਕਰਾਂ, ਟਲ ਕੇ ਬਹਿ ਜਾ ਕਰਾਂ, ਦੋ ਦਿਨ ਨਾ ਬੋਲਾਂਗੇ। ਭੋਲੇ ਹੋਰਾਂ ਨੂੰ ਦੱਸਦੇ ਆ, ਟਲ ਕੇ ਅੰਦਰ ਵੜ ਕੇ ਬਹਿ ਜਾ ਕਰੀਏ। ਟਾਈਮ ਵੀ ਮਾੜਾ ਅੱਜ ਕੱਲ। ਉਹ ਗੱਲ ਕਰਤੀ ਕਿ ਸੱਸੇ ਨੀ ਬਾਰਾਂ ਤਾਲੀਏ, ਮੈਂ ਤੇਰਾਂ ਤਾਲੀ ਆਈ।
ਬੁੜੀ ਅੰਦਰ ਗਈ, ਤੂੰ ਮੇਰੇ ਨਾਲ ਚੱਲ, ਤੇ ਘਰੇ ਵੀ ਅੱਜ ਕੋਈ ਨਹੀਂ ਹੈਗਾ, ਖੇਤ ਆ ਗਏ।
ਮੈਨੂੰ ਡਰ ਲੱਗਦਾਗਾ।
ਡਰ ਵਾਲੀ ਕੋਈ ਗੱਲ ਨਹੀਂ, ਆ ਜਾ, ਆਪਾਂ ਮੂੰਹ ਕਰਦੀਆਂ ਸਿੱਧੀਆਂ।
ਕੀ ਹੋ ਗਿਆ ਸੋਨੂੰ? ਆਏ ਆਈਆਂ ਇਕੱਠੀਆਂ ਮੇਰੇ ਮਗਰ, ਕੀ ਹੋ ਗਿਆ? ਨੀ ਮਾਰਤੀ ਨੀ ਵੇ, ਗੱਡੀ ਕਿੱਥੇ ਆ ਵੇ? ਵੇ ਭੋਲੇ, ਵੇ ਭੋਲੇ, ਮਾਰਤੀ ਵੇ। ਨੀ ਮਾਰਦੀ ਨੀ, ਮੈਂ ਤੁਹਾਨੂੰ ਕੀ ਆਖਿਆ? ਨੀ ਨਾ ਮਾਰੋ, ਨੀ ਨਾ ਮਾਰੋ, ਨੀ ਨਾ ਮਾਰੋ, ਨੀ ਮੈਂ ਤੁਹਾਨੂੰ ਕੀ ਆਖਿਆ? ਨੀ ਨਾ ਮਾਰ। ਹਾਏ ਆਮਨੇ, ਮੈਂ ਤਾਂ ਕੁਛ ਨਹੀਂ ਆਖਿਆ। ਨੀ ਮੈਂ ਤੈਨੂੰ ਕੁਛ ਨਹੀਂ ਆਖਿਆ, ਨੀ ਮੈਂ ਤੈਨੂੰ ਕੁਛ ਨਹੀਂ ਆਖਿਆ, ਨੀ ਮੈਂ ਤੈਨੂੰ ਕੀ ਆਖਿਆ?
ਆਖਿਆ ਕਰ ਰੋਜ਼ ਪਾਉਣੀ ਐ।
ਨੀ ਮੈਂ ਹਾਏ ਨੀ ਨੀ ਮੈਂ ਤੈਨੂੰ ਕੀ ਆਖਿਆ? ਨੀ ਤੂੰ ਹਾਏ ਮਾਰਤੀ ਭੋਲੇ, ਹਾਏ ਮਾਰਤੀ, ਮਾਰਤੀ ਭੋਲੇ ਵੇ, ਕਿੱਥੇ ਹੋ ਗਏ?
ਬਹੁਤ ਲਹੂ ਪੀਤੋ ਸੀ ਆਹ ਬੁੜੀ ਜੀ ਨੇ।
ਹਾਏ ਨੀ, ਹਾਏ ਬਾਪੂ ਵੇ, ਹਾਏ ਮਾਰਤੀ।
ਵਧੀਆ ਕਰਿਆ ਭੈਣੇ ਇਹਨੂੰ ਅੱਜ ਭੰਨ ਤਾਂ ਇਹਨੂੰ, ਇਹ ਲੋਟ ਹੋ ਗਈ। ਬੈਠ ਨਾ ਹੁਣ, ਕੰਮ ਕਰ, ਚੱਲ ਸਾਰਾ ਕੰਮ ਕਰ, ਕੰਮ ਕਰ ਹੁਣ ਤੂੰ ਵੀ ਸਾਰਾ।
ਹਾਏ ਹੁਣ ਕੀ ਹਾਏ ਕੀ ਹਾਏ ਕੀ ਉਹ ਕੀ ਕਰਾਉਂਗੀਆਂ ਮੈਂ ਤੁਹਾਡੇ ਮਰੇ ਹੱਥ ਬੰਦੇ, ਮੈਂ ਤਾਂ ਧੋਤੇ ਨਹੀਂ ਆਂਦੇ,
ਕੱਪੜੇ ਧੋ ਪਹਿਲਾਂ।
ਚੱਲ ਕੰਮ ਕਰ ਹੁਣ ਤੂੰ, ਕੰਮ ਕਰ,
ਮੈਂ ਤਾਂ ਧੋਤੇ ਨਹੀਂ ਆਂਦੇ,
ਇਹ ਜੋ ਸਾਰਾ ਕੁਝ ਕਰਾਉਂਦੀ ਸੀ,
ਕੰਮ ਕਰ। ਬਹੁਤ ਤੰਗ ਕਰਿਆ ਸੀ ਤੈਂ।
ਧੋਤੇ ਨਹੀਂ ਆਂਦੇ, ਧੋਤੇ ਨਹੀਂ ਆਂਦੇ।
ਹੋਇਆ ਕੀ ਹੈ ਤੈਨੂੰ?
ਪੁੱਤ ਮੇਰਾ ਪਿੰਡਾ, ਹਾਏ ਮੇਰਾ ਪਿੰਡਾ ਲਾਲ ਕਰਤਾ ਕੁੜੇ।
ਨਾ ਹੋਇਆ ਕੀ ਹੈਗਾ ਤੈਨੂੰ?
ਮੈਂ ਤੁਹਾਨੂੰ ਕੀ ਆਖਿਆ? ਮੈਂ ਤਾਂ ਕੁਛ ਨਹੀਂ ਕਿਹਾ ਤੁਹਾਨੂੰ।
ਕੰਮ ਕਰ, ਸਿੱਧੀ ਹੋ ਕੇ ਸਾਡੇ ਬਰੋਬਰ ਕੰਮ ਕਰਿਆ ਕਰ।
ਪੁੱਤ ਮੈਂ ਤੁਹਾਡੇ ਬਰਾਬਰ ਕਿਵੇਂ ਕਰ ਲੂੰ ਕੰਮ? ਹਾਏ ਬਾਪੂ, ਮੈਂ ਤਾਂ ਮਾਰਤੀ, ਮੈਂ ਕਿਹਨੂੰ ਫੋਨ ਕਰਕੇ ਸੱਦਾਂ? ਹਾਏ ਬਾਪੂ, ਪਾਣੀ ਦੇ ਦਿਓਗੀਆਂ? ਹਾਏ ਬਾਪੂ, ਹਾਏ ਮੂੰਹ ਸੁੱਕ ਗਿਆ ਕੁੜੇ, ਅੱਜ ਤਾਂ ਦੇ ਦਿਓ।
ਪੀ ਲੈ ਚੱਕ ਕੇ ਪਾਣੀ ਆਪਦਾ।
ਅੱਜ ਨੇ ਤੁਸੀਂ ਕੁੱਟ ਲਈ ਨੇ ਕਿ ਕੁੱਟ ਲਈ ਨੇ, ਰੋਣ ਵੀ ਨੀ ਦਿੰਦੀਆਂ। ਕੁੱਟ ਕੇ ਪਾਣੀ ਤਾਂ ਪਿਆ ਦਿਓ।
ਮੰਮੀ ਕੱਪੜੇ ਧੋ, ਕੱਪੜੇ ਪਏ ਆ ਧੋਣ ਵਾਲੇ।
ਪਾਣੀ ਪੁੱਤ ਤੂੰ ਪਾਣੀ।
ਕੋਈ ਨੀ, ਫੇਰ ਪਾਣੀ ਦੇ ਮੰਗਿਆ, ਆਪੇ ਉੱਠ ਕੇ ਪੀ ਲੈ, ਕੱਪੜੇ ਧੋ ਦੇ।
ਹਾਏ
ਲੈ ਪੀ ਲੈ ਪਾਣੀ ਦਾ। ਚਲ ਸਲਾ।
ਤੂੰ ਨੀ ਕੁੜੇ ਐਂ ਕਿਉਂ ਕਰਦੀ ਐ? ਹਾਏ ਬਾਪੂ ਵੇ, ਮਾਰਤੀ। ਪੁੱਤ ਮੈਂ ਅੱਜ ਧੋਤੇ ਨਹੀਂ ਆਂਦੇ ਆ, ਫਿਰ ਸਵੇਰ ਤੇ ਮੈਂ ਤੜਕੀ ਧੋ ਦਿਆ ਕਰੂੰ।
ਕੱਪੜੇ ਤਾਂ ਤੈਨੂੰ ਧੋਣੇ ਪੈਣਗੇ ਬੇਸ਼ੱਕ, ਇਕੱਠੇ ਧੋਲੇ ਕੱਲ
ਹਾਂ ਪੁੱਤ, ਅੱਜ ਤਾਂ ਤੁਸੀਂ ਮੇਰੇ ਮੋਢੇ ਕੁੱਟਦੇ, ਅੱਜ ਤਾਂ ਮੈਂ ਕੁਛ ਨਹੀਂ ਹੁੰਦਾ।
ਕੱਲ ਨੂੰ ਧੋਲੇ, ਇਕੱਠੇ ਧੋਲੀ ਬੇਸ਼ੱਕ ਦੋ ਦਿਨਾਂ ਦੇ। ਕੱਲ ਕੱਪੜੇ ਵੀ ਨੀ ਧੋ ਸਕਦੇ ਸੀ, ਸਾਰੀ ਕਰਦੇ ਆ।
ਪੁੱਤ ਮੈਂ ਤਾਂ ਤੇਰਾ ਮੂੰਹ ਮੰਗ ਕੇ ਸਾਕ ਲੈਤਾ ਸੀ, ਕੁੜੀ ਸੋਹਣੀ ਸੁਨੱਖੀ ਐ, ਪੜ੍ਹੀ ਲਿਖੀ ਐ ਇਹ।
ਨਾ ਤੂੰ ਤਾਂ ਪਾਉਂਦੀ ਸੀ ਇਹਨੂੰ, ਉਹ ਤੇਰੇ ਯਾਦ ਹੀ ਨਹੀਂ ਹੈਗਾ।
ਪੁੱਤ ਮੈਂ ਤਾਂ ਕੁਛ ਨਹੀਂ ਕਿਹਾ ਇਹਨੂੰ, ਇਹਨੇ ਤਾਂ ਤੁਹਾਡੇ ਉਂਗਲਾਂ ਲਾਤੀਆਂ।
ਕਿਉਂ ਨਹੀਂ ਕਿਹਾ ਹੈਗਾ ਸਾਰਾ ਦਿਨ?
ਮੈਂ ਤਾਂ ਤੈਨੂੰ ਜ਼ਮੀਨ ਕੁਛ ਨਹੀਂ ਕਿਹਾ ਤੂੰ।
ਨਾ ਇਹਨਾਂ ਕਰਾਉਂਦੀ ਸੀ ਤੂੰ ਕੁਛ? ਕੁਛ ਵੀ ਨਹੀਂ ਕਰਾਉਂਦੀ ਸੀਗੀ, ਮੈਂ ਦੇਖੀ ਜਾਂਦੀ ਹੈਗੀ।
ਤੇ ਫਿਰ ਹੁਣ ਤਾਂ ਤੁਸੀਂ ਦੋ ਹੋ ਗਈਆਂ ਸੀ ਕਰੀ ਜਾਂਦੀਆਂ ਹੁਣ।
ਕਿਉਂ ਕਰੀ ਜਾਂਦੀ? ਹੁਣ ਤੈਨੂੰ ਬੈਠੀ ਹੋਏ ਕਿੱਥੋਂ ਫੜਾਈ ਜਾਵੇ, ਸਾਰਾ ਦਿਨ ਪੂਜੀ ਜਾਵੇ।
ਕੁੜੇ ਕਾਮਲਾ, ਮੈਂ ਮੇਰੇ ਨੂੰ ਤੂੰ ਰਾਏ ਨਾ ਕਰੀ ਹੋ ਮਾਂ ਨਾ ਵੀ ਸਾਕ ਲੈ ਕੇ ਜਾਵਾਂ ਤੇ ਸੱਸ ਨੂੰ ਕੁਟਾਉਂਗੀ।
ਮੰਮੀ ਤੂੰ ਬਥੇਰਾ ਤੰਗ ਕਰਿਆ ਸੀਗਾ ਮੈਨੂੰ, ਹੁਣ ਲੱਗ ਗਿਆ ਪਤਾ ਤੈਨੂੰ?
ਪੁੱਤ ਭਾਈ ਭੈੜੇ ਪਾਸੇ ਕੁੱਟਿਆ ਤੁਸੀਂ, ਕੁੜੇ ਪਾਸੇ ਕੁੱਟ ਤੇ ਮਾੜਾ ਮੋਟਾ ਮਾਸ ਤਾਂ ਕਰ
ਬਾਲਾ ਤੰਗ ਕਰਿਆ ਸੀ ਤੂੰ ਮੈਨੂੰ।
ਹੁਣ ਆ ਗਈ ਤੈਨੂੰ ਅਕਲ ਕਿ ਆਈ ਨਹੀਂ ਹਜੇ ਵੀ ਕੋਈ?
ਜਾ। ਆਕਲ ਆ ਗਈ ਪੁੱਤ, ਮੈਂ ਕਰਾਇਆ ਕਰੂੰਗਾ ਮੈਂ ਸਾਡੇ ਨਾਲ। ਆ ਗਈ ਅੱਜ
ਕੱਟ ਦੇ
ਹੁਣ ਤਾਂ ਨੀ ਤੰਗ
ਧੀਆ ਬਣਾ ਕੇ ਨਾ
ਤੂੰ, ਕੱਟੀ। ਹੁਣ
ਕਰਦੀ ਹੈਗੀ।
ਕਰਦੇ।
ਮੇਰੀ ਗੱਲ ਸੁਣ ਹੁਣ।
ਵੇ ਭੋਲੇ ਘਰੇ ਆ ਜਾ ਵੇ, ਮੇਰੇ ਤਾਂ ਗੋਡੇ ਭੰਨ ਤੇ ਇਹਨਾਂ ਨੇ, ਗੋਡੇ ਗੋਡੇ ਕੁੱਟੀ ਗਈਆਂ, ਮਾਰਤੀ ਮੈਂ ਤਾਂ। ਆ ਜਾ, ਚੱਕ ਲੋ ਮਾਂ ਨੂੰ। ਹਾਂ ਵੇ ਪੁੱਤ, ਭੱਜ ਕੇ ਆ ਜਾ। ਹਾਏ ਹਾਏ।
ਹੈ ਨਹੀਂ ਆਉਣੇ, ਤੂੰ ਐਡੀ ਬੜੀ ਨਿਕਲੀ ਨਹੀਂ, ਮੈਂ ਤਾਂ ਤੈਨੂੰ ਕਹਿੰਦੀ ਸੀ ਨਰਮ ਜੀ ਐ। ਵੇ ਪੁੱਤ, ਮੈਂ ਤਾਂ ਬੇ ਛੋਟੀ ਨੇ ਮਗਰ ਲਾਲੀ ਵੱਡੀ।
ਕਿਵੇਂ ਮਾਂ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਦੋਨਾਂ ਨੇ ਇੱਕ ਇਹੋ ਜਿਹਾ ਕਰਿਆ, ਬੈੱਡ ਆਈ ਚ ਪਾ ਕੇ ਬੈੱਡ ਤੇ ਤੇ ਮੇਰੇ ਢੂਹੇ ਢੂਹੇ ਚ ਪੁਰਾਣਾ ਕੁੱਟਿਆ, ਮਾਰਤੀ ਮੈਂ ਤਾਂ ਲਾਲ।
ਹੂੰ ਤੂੰ ਵੀ ਨੀ ਟਿਕੀ ਉਹਨਾਂ ਚਿਰ।
ਪੁੱਤ, ਮੇਰੇ ਢੂਹਾਂ ਤਾਂ ਦੇਖ ਕੀ ਹਾਲ ਕਰੇ।
ਕੀ ਹਾਲ ਕਰਿਆ ਮਾਂ ਤੂੰ? ਤੈਨੂੰ ਮੈਂ ਕਿਹਾ ਕਈ ਵਾਰੀ ਆਂਦਾ ਹੁੰਦਾ ਸੀ ਵੀ ਤੂੰ ਇਹਦੇ ਨਾਲ ਨਾ ਇਹ ਸਲੂਕ ਕਰਿਆ ਕਰ, ਨਾ ਸਲੂਕ ਕਰਿਆ ਕਰ।
ਹੂੰ
ਉਹ ਤੋਂ ਤੂੰ ਬੈਠੀ ਰੋ ਮਰੀ ਗਈ ਆ, ਬੈਠੀ ਰੋ ਮਰੀ ਗਈ ਆ।
ਪੁੱਤ, ਮੇਰਾ ਰੋਬ ਚੱਲਦਾ ਸੀਗਾ, ਉਹ ਤੇ ਚੱਲਦਾ ਸੀਗਾ, ਮੈਨੂੰ ਐਸੀ ਇਹ ਤੇ ਵੀ ਚਲੋ ਉਹਦੀ ਭੈਣ ਹੈਗੀ।
ਇਹ ਤੇ ਨਹੀਂ ਚੱਲਦਾ ਬਈ, ਇਹ ਤਾਂ ਪੜੀਆਂ ਲਿਖੀਆਂ, ਤੂੰ ਵੀ ਆਪਦੇ ਲਈ ਕਰਾਉਣੀ ਸੀ।
ਹੂੰ ਮੈਂ ਕੀ ਕਰ ਕੀ ਕਰਾਉਣਾ ਸੀ ਪੜ੍ਹੀ ਲਿਖੀ ਤਾਂ ਆਪਾਂ ਨੂੰ ਤਾਂ ਵੱਡੀ ਨਾਲ ਦੀ ਅਨਪੜ੍ਹ ਹੀ ਆ ਜਾਂਦੀ, ਆਪਾਂ ਨੂੰ ਤਾਂ ਉਹੀ ਵਧੀਆ ਸੀ।
ਫਿਰ ਜੇ ਤੂੰ ਉਹਨੂੰ ਧੀ ਬਣਾ ਕੇ ਰੱਖਦੀ ਤਾਂ ਇਹ ਇਹ ਵੀ ਗਾਹਾਂ ਧੀ ਬਣਦੀ ਤੇਰੀ। ਤੂੰ ਤਾਂ ਉਸ ਨੂੰ ਮਤਰੇਈ ਮਾਂ ਨਾਲੋਂ ਵੀ ਭੈੜੀ ਹੋ ਗਈ।
ਹਮ, ਹੁਣ ਕੀ ਕਰਾਂ, ਮੇਰੇ ਤੇ ਰੋਟੀ ਟੁੱਕ ਅੱਡ ਕਰ ਦੇ।
ਤੇਰਾ ਰੋਟੀ ਟੋਕਾ ਤੂੰ ਬਹਿ ਕੇ ਖਾ ਤਾਂ ਸਕਦੀ ਹੈ।
ਮੈਂ ਦਿੰਦੀਆਂ ਨਹੀਂ, ਉਹ ਛੋਟੀ ਕਹਿੰਦੀ ਫੜਾਉਣਾ ਨਹੀਂ, ਹੱਥ 'ਚ ਖੋ ਕੇ ਲੈ ਜਾਂਦੀ ਹੈ।
ਉਹ ਸਾਰਾ ਕੁਝ ਮਾਹੌਲ ਠੀਕ ਹੋ ਜੂ ਮਾਂ। ਤੇਰਾ ਮੈਂ ਛੋਟੇ ਨੂੰ ਸਾਦਾ, ਸੱਦ ਕੇ ਪਰ ਉਹਨੂੰ ਕਹਿੰਦੇ ਆ ਵੀ ਭਾਈ ਦੇਖ ਠੀਕ ਹੈ, ਚੱਲ ਤੇਥੋਂ ਕੰਮ ਨਹੀਂ ਹੁੰਦਾ, ਤੂੰ ਚੁੱਪ ਕਰਕੇ ਬਹਿ ਕੇ ਰੋਟੀ ਖਾ ਲਾ।
ਹੂੰ
ਤੂੰ
ਮੈਂ ਤਾਂ ਬਾਈ ਚੁੱਪ ਕਰੀ ਬੈਠੀ ਐ ਤੇ ਸਮਝਾ ਦੇਣੇ ਸੰਦੀਪ ਨੂੰ, ਸਮਝਾ ਦੇਣੇ ਅਮਨ ਨੂੰ, ਸਮਝਾ ਦੇ।
ਤੂੰ ਕਿਸੇ ਨੂੰ ਲੀੜੇ ਕੱਪੜੇ ਦੇ ਕੰਮ ਧੰਦੇ ਦੀ ਇਹ ਕਰਨ ਨਾ ਕਰਨ, ਤੂੰ ਇਹਨਾਂ ਦੇ ਵਿਚਾਲੇ ਨਾ ਬੋਲਿਆ ਕਰ,
ਮੈਂ ਨਹੀਂ ਬੋਲਦੀ, ਜੇ ਉਹ ਕੱਪੜੇ ਧੋਇਆ ਕਰਨਗੇ ਮੈਂ ਸੁੱਕਣੇ ਸੁੱਕਣੇ ਪਾ ਦਿਆ ਕਰੂੰ, ਮੈਂ ਨਾਲ ਕਰਾਇਆ ਕਰੂੰ ਕੰਮ।
ਤੂੰ ਜਮਾ ਨਾ ਡੱਕਾ ਤੜਾਇਆ ਕਰ। ਪਰ ਜਿਹੜਾ ਤੂੰ ਆਹ ਮਾਰਦੀ ਨਾ ਰੋਬ, ਆਹ ਰੋਬ ਤੈਨੂੰ ਦੁੱਖ ਦੇ ਕੇ ਵਗ ਗਿਆ।
ਨਹੀਂ, ਹੁਣ ਨਹੀਂ ਮਾਰਦੀ, ਹੁਣ ਮੈਂ ਜਮਾ ਨਹੀਂ ਕਿ ਕੁਛ ਕਰੀ ਜਾਣ, ਕੁਛ ਖਾਈ ਜਾਣ, ਮੈਂ ਹੁਣ ਕੁਛ ਨਹੀਂ ਕਹਿੰਦੀ ਇਹਨਾਂ ਨੂੰ।
ਹੁਣ ਅਗਲਿਆਂ ਨੂੰ ਬਗਾਨੀਆਂ ਨੂੰ ਅਸੀਂ ਕੀ ਆਖ ਕੇ ਦੱਸ?
ਉਹ ਤਾਂ ਠੀਕ ਹੈ, ਖਰਾ ਚੱਲਦਾ ਨਹੀਂ ਅੱਜ ਕੱਲ੍ਹ ਪਈ, ਮੈਨੂੰ ਤਾਂ ਪਿਛਲੇ ਟਾਈਮ 'ਚ ਹੀ ਫਿਰਦੀ ਰਹੀ ਮੈਂ।
ਤੈਨੂੰ ਤਾਂ ਐ ਹੋ ਗਿਆ ਵੀ ਮੈਂ ਦੋਨੇ ਪੁੱਤਾਂ ਤੇ ਰੋਹ ਮਾਰੀ ਗਈ ਐ, ਐਂ ਮੈਂ ਗਾਹਾਂ ਨੋਹ ਤੇ ਰੋਹ ਮਾਰੀ ਗਈ ਐ, ਤੇ ਐਂ ਗਾਹਾਂ ਤੀਜੀ ਚੌਥੀ ਤੇ ਮਾਰ ਲੂੰਗੀ।
ਮੈਂ ਮੈਨੂੰ ਐ ਹੋ ਗਿਆ,
ਹੁਣ ਇਹ ਜ਼ਮਾਨਾ ਛੱਡ ਦੇ ਮਾਂ, ਇਹ ਜ਼ਮਾਨੇ ਨੂੰ ਚੁੱਪ ਕਰਕੇ ਬਹਿ ਕੇ ਜਿਹੋ ਜੀ ਰੁੱਖੀ ਸੀ ਮਿੱਸੀ ਮਿਲਦੀ ਹੈ ਨਾ, ਉਹੋ ਜੀ ਖਾ ਲਿਆ ਕਰ।
ਛੱਡਤਾ ਛੱਡਤਾ। ਮੈਨੂੰ ਐ ਸੀ ਮੇਰੀ ਸੱਸ ਦੀਆਂ ਚੱਲਦੀਆਂ ਸੀਗੀਆਂ, ਮੈਂ ਕਿਹਾ ਮੈਂ ਵੀ ਇਹਨਾਂ ਤੇ ਚਲਾਇਆ ਕਰੂੰ। ਮੈਂ ਵੇਖੀ ਸੀ ਮੇਰੀ ਸੱਸ, ਮੈਂ ਉਹਦੀ ਚੱਲਦੀ ਸੀ ਉਹਦੀ ਤਾਂ,
ਚਲਾ ਲਈ, ਪਹਿਲਾਂ ਵਾਲੀਆਂ ਨਹੀਂ ਚੱਲਦੀਆਂ ਹੁਣ। ਪਹਿਲਾਂ ਤੂੰ ਤੇਰੇ ਤੇ ਚੱਲੀ ਗਈ ਐ, ਉਹੀ ਤੂੰ ਗਾਹਾਂ ਇਹਨਾਂ ਤੇ ਥੱਪੀ ਤੁਰੀ ਆਈ ਐ।
ਮੈਂ ਤਾਂ ਹੀ ਤਾਂ ਚਲਾਉਂਦੀ ਸੀ। ਹੁਣ ਤਾਂ ਮੈਂ ਹੁਣ ਨਹੀਂ ਚੱਲ ਚਲਾਈ ਚ ਵੜਦੀ, ਕੁਛ ਹੋਈ ਜਾਵੇ ਮੈਂ ਨਹੀਂ ਚੱਲ ਚਲਾਈ ਚ ਵੜਦੀ। ਪੁੱਤ ਮੇਰੇ ਨੂੰ ਤਾਂ ਮੋਦੀ ਕਿਉਂ
ਮੈਂ ਤਾਂ ਵਿੱਚ ਜਾਣ ਕੇ ਬੋਲਿਆ ਨਹੀਂ, ਮੈਂ ਤਾਂ ਦੇਖਦਾ ਹੁੰਦਾ ਸੀ ਉਹਦੇ ਨਾਲ ਸਾਰਾ ਕੁਝ ਹੁੰਦਾ, ਤਾਂ ਹੀ ਤਾਂ ਮੈਂ ਗੱਲ 'ਚ ਨਹੀਂ ਆਇਆ ਤੁਹਾਡੀ 'ਚ।
ਪੁੱਤ ਕਟਾ ਕੇ ਰਾਜੀ ਸੀ ਤੂੰ ਮੈਨੂੰ?
ਮੈਂ ਕਟਾ ਕੇ ਨਹੀਂ ਰਾਜੀ ਸੀ, ਮੈਂ ਤਾਂ ਤੈਨੂੰ ਐ ਦਿਖਾ ਕੇ ਰਾਜੀ ਸੀ ਵੀ ਘਰ ਦੇ ਵਿੱਚ ਇੱਕ ਦੂਜੇ ਦੇ ਰੋਬ ਮਾਰਨ ਨਾਲੋਂ ਤਾਂ ਇੱਕ ਦੂਜੇ ਦੇ ਨਾਲ ਮਿਲ ਕੇ ਚੱਲ ਗਏ।
ਯਾਰ ਮੇਰੀ ਗੱਲ ਸੁਣ ਸੰਦੀਪ, ਮਾਂ ਨੂੰ ਐ ਨਹੀਂ ਦੀਂਦਾ ਵੀ ਬਗਾਨੀ ਆਈ ਐ, ਬਗਾਨੀ ਦੇ ਨਾਲ ਮਾਂ ਵਰਗਾ ਸਲੂਕ ਕਰਕੇ।
ਹੂੰ ਹਾਂ,
ਇਹ ਤਾਂ ਉਹਦੇ ਨਾਲ ਤਾਂ ਮਤਰੇਆ ਮਾਂ ਨਾਲੋਂ ਵੀ ਭੈੜਾ ਸਲੂਕ ਕਰਦੀ ਸੀ।
ਨਹੀਂ ਨਹੀਂ ਬਾਈ, ਇਹ ਗਿੱਜੀ ਹੋਈ ਸੀ ਵੀ ਉਹ ਤੇ ਵੀ ਰੋਬ ਚੱਲਦਾ ਹੈ ਮੇਰਾ, ਇਹ ਤੇ ਵੀ ਚੱਲੀ ਜਾਊ।
ਆ ਹੁਣ
ਮੈਨੂੰ ਮੈਨੂੰ ਅਮਨ ਨੇ ਇੱਕ ਵਾਰੀ ਕਹਿਤਾ ਵੀ ਸਾਡੀ ਬੁੜੀਆਂ ਦੀ ਗੱਲ 'ਚ ਨਾ ਬੋਲੀ, ਆਪਾਂ ਨਹੀਂ ਬੋਲੇ ਬਾਈ।
ਠੀਕ ਹੈ,
ਦੀ ਗੱਲ ਹੈ।
ਪੁੱਤ ਮੁੱਦੀ ਪਾ ਲਿਆ ਮੈਨੂੰ ਬੈੱਡ ਤੇ, ਮੁੱਦੀ ਪਾ ਕੇ ਚੱਪਲਾਂ ਨਾਲ ਸਾਰਾ ਪਿੰਡਾ
ਹੁਣ ਉਹ ਪੜ੍ਹੀ ਲਿਖੀ ਕਿਉਂ ਚਲ ਚੱਲਦੀ ਐ
ਤੇ ਤੂੰ ਕਮਲ ਨੂੰ ਕਿੰਨੇ ਵਾਰੀ ਕੁੱਟਿਆ ਸੀ?
ਗੁੱਟਤਾ। ਮੈਂ ਤਾਂ ਝੱਲੀ ਜਾਂਦੀ ਸੀ, ਛੋਟੀ ਨੇ ਪੱਟੀ ਆ ਉਹ ਮਗਰ ਲਾ ਲਈ।
ਯਾਰ ਮੰਮੀ, ਕਿਸੇ ਤੇ ਕਿਉਂ ਕੁੱਟਮਾਰ ਕਰੋ? ਕਿਤੇ ਉਹਨਾਂ ਨੂੰ ਤੂੰ ਧੀਆਂ ਬਣਾ ਕੇ ਰੱਖੇ ਤਾਂ ਤੇਰੇ ਤੈਨੂੰ ਉਹ ਮੰਜੇ ਤੇ ਬੈਠੀ ਨੂੰ ਪੂਜਣਾ।
ਹੁਣ ਇੱਥੇ ਸੱਦ ਲਾ ਪੁੱਤ, ਦੋਨਾਂ ਨੂੰ ਮੈਂ ਧੀਆਂ ਬਣਾ ਕੇ ਸੱਦ- ਰੱਖੂੰਗੀ ਤੇ ਮੈਨੂੰ ਸਾ- ਐਂ ਬੈਠੇ ਨੂੰ
ਜਿੰਨਾ ਚਿਰ ਹੋਈ ਨਹੀਂ ਉਹਨਾਂ ਚਿਰ ਤਾਂ ਨਹੀਂ ਬਣਾਈਆਂ।
ਨਾ, ਉਹਨਾਂ ਚਿਰ ਨਹੀਂ ਬਣਾਂਗਾ।
ਅੱਜ ਹੁਣ ਸੱਦ ਲਾ ਪੁੱਤ, ਕੀ ਕਰਦੀਆਂ ਨੇ ਉਹ, ਬੋਲ ਮਾਰ ਲਓ ਉਹਨਾਂ ਨੂੰ, ਮੈਂ ਗਲਤੀ ਮੰਨ।
ਛੋਟੀ ਤਾਂ ਆਉਂਦੀ ਨਹੀਂ, ਮੈਨੂੰ ਪਤਾ ਹੈ ਛੋਟੀ ਨਹੀਂ ਆਉਂਦੀ।
ਹਾਂ ਨਹੀਂ ਕੋਈ ਨਹੀਂ, ਮੈਂ ਗਲਤੀ ਮੰਨ ਲਊ।
ਤੂੰ ਸਮਝਾ ਦੀ ਉਹਨੂੰ ਭਾਈ।
ਮੈਂ ਤਾਂ ਸਮਝਾ ਦੂੰ, ਕੋਈ ਨਹੀਂ ਬਈ, ਮੈਂ ਤਾਂ ਸਮਝਾ, ਪਤਾ ਘਰ ਬੰਨਣ ਮੰਨੀ ਦੇਖਣਾਗਾ। ਪਰ ਜੇ ਮੈਂ ਆਹ ਕੁਛ ਨਾ ਹੁੰਦਾ ਨਾ ਘਰੇ ਵੀ ਠੀਕ ਆ, ਉਹਨਾਂ ਨੇ ਮਾੜੀ ਗੱਲ ਕਰੀ, ਕੁੱਟਿਆ,
ਭੋਲੇ ਬੋਲ ਮਾਰ ਕਮਲ ਨੂੰ।
ਉਹ ਕਮਲ, ਇਹ ਗਲਤ ਗੱਲ, ਹਾਂ ਇਹ ਗਲਤ ਗੱਲ।
ਮਾੜੀ ਗੱਲ ਕਰੀ ਉਹਨਾਂ ਨੇ, ਜਿਹੜੀ ਕੁੱਟਣਾ ਗਲਤ ਗੱਲ ਸੀਗੀ, ਪਰ ਇਹ ਬਈ ਇਹਨਾਂ ਨੇ ਇਹਨੇ ਵੀ ਤੰਗ ਕਰੀਆਂ ਸੀ।
ਆ ਜਾ ਪੁੱਤ, ਇੱਥੇ ਬਹਿ ਜਾ। ਮੈਂ ਹੁਣ ਤੈਨੂੰ ਨਾ ਜਿਹੜੀ ਤੰਗੀ ਫੰਗੀ ਲਿਆ ਕੇ ਦਿੱਤੀ ਹੈ ਘਰ 'ਚ ਤੈਨੂੰ, ਮੈਂ ਕੱਪੜੇ ਲੀੜੇ ਤੋਂ ਵੀ ਤਰਸਦੀ ਰਹੀ ਹਾਂ ਤੂੰ, ਹੁਣ ਮੈਂ ਤੈਨੂੰ ਕੋਈ ਗੱਲ ਤੋਂ ਤਰਸਣ ਨਹੀਂ ਦਿੰਦੀ। ਮੈਨੂੰ ਪਰ ਰੋਟੀ ਟੁੱਕ ਬੈਠੀ ਨਹੀਂ ਦੇ ਜਾਣਾ।
ਜੇ ਮੰਮੀ ਤੂੰ ਸਾਨੂੰ ਆਪਦੀਆਂ ਧੀਆਂ ਮੰਨੇਗੀ ਤਾਂ ਅਸੀਂ ਵੀ ਤੈਨੂੰ ਮਾਂ ਮੰਨ ਕੇ ਚੱਲਾਂਗੀਆਂ।
ਹੁਣ ਪੁੱਤ ਮੈਨੂੰ ਤੁਸੀਂ ਮਾਂ ਹੀ ਮੰਨਿਓ, ਮੈਂ ਤੁਹਾਨੂੰ ਧੀਆਂ ਸਮਝੂੰਗੀ।
ਬਸ ਬਹਿ ਜਾ,
ਬਸ ਜੇ ਤੂੰ
ਹੂੰ ਠੀਕ ਹੈ।
ਬੈਠੀ ਰੋਟੀ ਖਾਈ ਚੱਲ ਤੇ ਇਸ ਨੂੰ ਬੈਠੀ ਨੂੰ ਰੋਟੀ ਫੜਾਈ ਚੱਲ, ਤੇ ਤੂੰ ਕਿਸੇ ਤੇ ਰੋਬ ਰੂਬ ਮਾਰਨਾ
ਠੀਕ ਆ।
ਨਹੀਂ ਮੈਂ ਛੱਡਤਾ ਬਸ, ਮੈਂ ਤਾਂ
ਛੱਡ ਦੇ,
ਤੇ ਨਾਲੇ ਘਰ ਦੀ ਗੱਲ, ਜਿਹੜੇ ਦੂਜਿਆਂ ਕੋਲ ਢਿੱਡ ਪਿੱਟ ਕੇ ਆਉਣੀ ਹੈ ਜਾ ਕੇ ਗੋਲਾ ਬਣ ਜਾਣਾ ਤੇਰੇ, ਉਹ ਵੀ ਰਹਿਣ ਦੇ, ਘਰ ਦੀ ਗੱਲ ਘਰੇ ਰੱਖ।
ਲੀੜੇ ਨਾ ਤਬਾਇਓ। ਨਹੀਂ ਮੈਂ ਕਿ ਨਾ ਪੁੱਤ ਮੈਂ ਜਾਂਦੀ ਨਾ, ਮੈਂ ਕਿਸੇ ਦਿਨ ਜਾਂਦੀ, ਮੈਂ ਰਾਤ ਘਰੇ ਬੈਠੀ ਆ, ਮਾਲਾ ਲਿਆ ਦੋ।
ਘਰ ਨਾ ਬਰਬਾਦ ਕਰ।
ਉਹ ਟਾਈਮ ਗਿਆ ਮਾਂ ਜਿਹੜਾ ਪਹਿਲਾਂ ਨਾ ਲੋਕ ਸੱਸਾਂ ਨੂੰ ਨੂੰਹਾਂ ਨੂੰ ਕੁੱਟ ਦਿੰਦੀਆਂ ਸੀ ਤੇ ਚੁੱਪ ਕਰ ਜਾਂਦੀਆਂ ਸੀਗੀਆਂ।
ਮੈਂ ਤਾਂ ਉਹੀ ਕੰਮ ਚਲਾ ਲਿਆ।
ਤੇ ਫਿਰ ਤੇਰਾ ਇਹ ਸਿਆਣਪ ਥੋੜੀ ਸੀ ਕੋਈ।
ਮੈਂ ਤਾਂ ਆਖਿਆ ਮੇਰੀ ਸੱਸ ਭੈੜੀ ਸੀ, ਮੈਂ ਕਿਹਾ ਮੇਰੀ।
ਅਸੀਂ ਫਿਰ ਉਹੀ ਗੱਲ, ਜੇ ਬਈ ਬੁੜੀਆਂ 'ਚ ਵੜਦੇ ਸੀਗੇ ਤਾਂ ਫਿਰ ਆਪਣਾ ਘਰ ਦੋਨਾਂ ਦੇ ਪੱਟੀ ਦੇ ਸੀ।
ਬਰਬਾਦ ਹੁੰਦੇ ਸੀ ਨੇਕ ਹੀ ਬਾਈ, ਨੇਕ ਹੀ ਬਰਬਾਦ ਹੋਏ ਬੈਠੇ ਨੇ।
ਬੁੜੀਆਂ ਉਹ ਤਾਂ ਕਹਿੰਦੇ ਜਾਨੀਆਂ ਸੀ, ਕਿੰਨੇ ਦਿਨ ਰੋਟੀ ਪਕਾ ਕੇ ਦੇਣ ਦੀ, ਚੱਲ ਠੀਕ ਆ, ਸਾਰੀ ਉਮਰ ਇਹਨੇ ਰੋਟੀ ਪਕਾਈ ਐ, ਹੁਣ ਬੁੜੀ ਹੋ ਗਈ ਸੀ, ਆਪਾਂ ਨੂੰ ਕਿੱਥੇ ਰੋਟੀਆਂ ਲਾ ਦੂ ਬਈ ਇਹ?
ਤੇ ਆ ਦੂਜੀ ਫਿਰ ਰਹਿ ਜਾਂਦੀ ਇੱਥੇ,
ਬਈ ਯਾਰ ਸਾਰੀ ਜਾਣਾ ਸੀ ਤਾਂ ਫਿਰ ਘਰ।
ਹਾਏ ਦਰਦ ਹੁੰਦਾ
ਮਰਵਾ ਕੇ
ਨਹੀਂ ਬਾਈ,
ਹੈ, ਦਰਦ ਹੁੰਦਾ ਢੂਹੀ ਚ।
ਲਾਤਾ ਸੀ ਮਾੜੀ ਜੀ ਗੱਲ ਪਿੱਛੇ।
ਕੋਈ ਨਹੀਂ ਬਾਈ, ਜੇ ਸਾਥੋਂ
ਨਹੀਂ, ਇਹ ਗੱਲ ਮਾੜੀ ਆ ਕਮਲ ਭਾਈ, ਸਿੱਧੀ ਗੱਲ ਐ ਭਾਬੀ, ਐਦੂ ਮੁੜ ਕੇ ਬੁੜੀ ਦੇ ਬਾਬੇ ਬੇਬੇ ਮੰਮੀ ਦੇ ਹੱਥ ਨਾ ਲਾ ਦਿਓ।
ਹਾਂ ਚੱਲ ਤੁਸੀਂ ਇਹ ਕੁੱਟਮਾਰ ਵਾਲੀ,
ਸਿੱਧੀ ਗੱਲ, ਜਿਹੜਾ ਕੁਝ ਹੋਣਾ ਸੀ ਹੋ ਗਿਆ, ਐਦੂ ਮੁੜ ਕੇ ਅਸੀਂ ਨਹੀਂ ਭਈ ਜਰਦੇ।
ਨਹੀਂ ਬਾਈ, ਜੇ ਅਸੀਂ ਕਿਉਂ ਉਹ ਕਰਾਂਗੇ?
ਹਾਂ, ਜੇ ਇਹ ਤੁਹਾਨੂੰ ਕੁਝ ਕਹੂਗੀ ਭਾਈ ਸਾਨੂੰ ਦੱਸ ਦਿਓ।
ਨਾ ਮੈਂ ਨਹੀਂ ਕਹਿੰਦੀ,
ਹਾਂ ਤੂੰ
ਨਾ ਬਾਈ, ਕੋਈ ਨਹੀਂ।
ਮੈਂ ਤੁਹਾਡੇ ਮੂੰਹ ਤੇ ਕਹਿਤਾ।
ਉਹਨੂੰ ਮਾੜਾ ਜਿਹਾ ਸਮਝਾ ਦੀ, ਕੋਈ ਗੱਲ ਨਹੀਂ।
ਕੋਈ ਨਹੀਂ, ਮੈਂ ਕਹਿ ਦੂੰ ਉਹਨੂੰ।
ਆਹੋ
ਨਾ ਕੋਈ ਨਹੀਂ ਬਾਈ, ਅਸੀਂ ਕਿਉਂ ਉਹ ਕਰਾਂਗੇ
ਪੁੱਤ ਮੈਂ ਤਾਂ ਤੈਨੂੰ ਆਖਿਆ ਸੀ ਪੜ੍ਹੀ ਲਿਖੀ ਲਿਆਈ, ਸੋਹਣੀ ਸੁਨੱਖੀ ਲਿਆਈ, ਤੂੰ ਤਾਂ ਮੈਨੂੰ ਕਟਾ ਤਾ ਲਿਆ ਕੇ।
ਫਿਰ ਤੈਨੂੰ ਅਕਲ ਨਹੀਂ ਆਉਂਦੀ ਸੀ ਮਾਂ ਐਵੇਂ, ਅਗਲੀ ਪੜ੍ਹੀ ਲਿਖੀ ਐ, ਕਿਉਂ ਰੋਬ ਚੱਲੂਗੀ ਤੇਰਾ?
ਫਿਰ ਮੰਮੀ।
ਚੱਲਦੀ ਨਹੀਂ ਹੈਗੀ।
ਫੇਰ ਇਹ ਤਾਂ ਚੱਲ ਆਇਆ ਵੀ
ਜੇ ਗਲਤੀ ਉਹਨੇ ਕਰੀ ਹੈ ਤਾਂ ਸਾਨੂੰ ਦੱਸ, ਅਸੀਂ ਐ ਕੋਈ ਅਸੀਂ
ਹਾਂ ਉਹ
ਵੇ ਪੁੱਤ
ਉਹਦੇ ਕੋਈ ਗੁਲਾਮ ਤਾਂ ਨਹੀਂ ਬਣ ਗਏ।
ਵੀ ਹੈ ਬੈਠੇ,
ਕੋਈ ਨੀ ਗਲਤੀ ਕਰੀ, ਬਸ ਬੈਠੀ ਨੇ ਮੈਂ ਪਾਣੀ ਧਾਨੀ ਚਾਹ ਰੋਟੀ ਬਸ ਟੋਕ ਦਿੰਦੀ ਸੀ ਵੀ ਟਾਈਮ ਨਾ ਕਰ ਲਓ, ਬਸ ਉੱਥੋਂ ਹੀ ਉਹ ਆਂਡੇ ਜਿਹੇ ਕੱਢਣ ਲੱਗ ਗਈ।
ਕਰਨ ਨਾ ਕਰਨ ਤੈਨੂੰ ਕੀ ਡਿੱਕਾ ਹੈ, ਕੰਮ ਉਹਨਾਂ ਨੇ ਕਰਨਾ ਹੈ।
ਨਹੀਂ ਹੁਣ ਹੁਣ ਨਹੀਂ ਕਹਿੰਦੀ ਬਸ, ਹੁਣ ਮੈਨੂੰ
ਤੈਨੂੰ ਰੋਟੀ ਚਾਹੀਦੀ ਹੈ, ਤੈਨੂੰ ਇੱਥੇ ਬੈਠੀ ਨੂੰ ਰੋਟੀ ਮਿਲ ਜਾਏਗੀ।
ਬਸ ਮੈਨੂੰ ਬਖਸ਼ ਦੇ, ਹੁਣ ਕੁਛ ਨਹੀਂ।
ਆਹੋ ਚਲੋ ਕਰੋ ਕੰਮ।
ਮੈਂ ਠੀਕ ਹੈ, ਚਲੋ ਕਰੋ ਕੰਮ ਧੰਦਾ।